ਪਿੰਡ ਬੰਬੀਹਾ ਭਾਈ, ਲੋਕ ਸਭਾ ਹਲਕਾ Fridkot. ਆਮ ਆਦਮੀ ਪਾਰਟੀ ਆਈ ਹੈ, ਉਹ ਕਹਿੰਦੇ ਵੀ ਹੁਣ ਲੋਕ ਜਿਹੜੇ ਆ ਉਹ ਤਰੱਕੀ ਦੀ ਰਾਹ ਵੱਲ ਨੂੰ ਤੁਰੇ ਆ।
ਸਟੂਲ ਕਾਸਟ ਹੈ ਮੈਂ।
ਠੀਕ ਹੈ ਜੀ।
ਸਾਨੂੰ ਤਾਂ ਇਹਨਾਂ ਨੇ ਕੁੱਟਿਆ ਹੀ ਹੈ।
ਤੁਹਾਡੀ ਕਾਸਟ ਦੀ ਹੈ ਜੀ ਅ, Karamjit Anmol ਜੀ ਕਹਿੰਦੇ।
ਇਹ ਤਾਂ ਕਦੀਆਂ ਫਿਲਮਾਂ ਹੋਰ ਬਣਾ ਲੂ, ਇਹ ਤਾਂ ਵੱਡਿਆਂ ਦਾ ਵੀ ਪਿਓ ਬਣਿਆ ਵਾ, ਤਾਂ ਤਕੜਿਆਂ ਦਾ ਪਿਓ ਹੈ, ਤਾਂ ਇਹਨੂੰ ਕੌਣ ਗਰੀਬ ਕਹਿੰਦਾ?
ਕਿ ਪੱਤਰਕਾਰ ਨੇ ਸਵਾਲ ਕੀਤਾ ਸੀ ਵੀ ਤੁਹਾਡੇ ਕੋਲ ਤਾਂ ਜੀ ਕੈਨੇਡਾ ਦੀ ਪੀਆਰ ਹੈ। ਉਹ ਕਹਿੰਦੇ ਚਾਹੇ ਮੈਂ ਚੰਨ ਤੇ ਰਹਾਂ, ਕਹਿੰਦੇ ਲੋਕਾਂ ਦੇ ਕੰਮ ਹੋਣੇ ਚਾਹੀਦੇ ਆ, ਕੰਮ ਦੇਖੋ ਤੁਸੀਂ ਕਿਸ ਤਰ੍ਹਾਂ ਹੁੰਦੇ ਕੰਮ ਲੋਕਾਂ।
ਨਹੀਂ ਜੀ ਹੋਏ ਪਹਿਲੇ ਨੰਬਰ ਦਾ।
ਹਾਂਜੀ।
ਜਿਹੋ ਜਿਹੇ ਸੰਨੀ ਦਿਓਲ ਨੇ ਕਰਤੇ, ਉਹੋ ਜਿਹੇ ਇਹ ਕਰ ਦੂ।
ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਲੋਕਾਂ ਨੇ ਸਿਆਣਪ ਦਾ ਸਬੂਤ ਦਿੱਤਾ, ਇਹ bhagwant mann ਮੁੱਖ ਮੰਤਰੀ ਪੰਜਾਬ ਕਹਿੰਦੇ ਨੇ।
ਵੀ ਝਾੜੂ ਝਾੜੂ ਝਾੜੂ, ਜਿੰਨਾ ਯੂਥ ਸੀ ਸਭ ਝਾੜੂ ਚੱਕੀ ਫਿਰਦੇ ਸੀਗੇ।
ਪਰ ਸਿਆਣਪ ਦਾ ਸਬੂਤ ਨਹੀਂ ਦਿੱਤਾ ਲੋਕਾਂ ਨੇ ਜੀ।
ਨਾ।
ਕਿਉਂਕਿ ਵੀਆਈਪੀ ਕਲਚਰ ਕਹਿੰਦੇ ਖਤਮ ਕਰਾਂਗੇ, ਕੀ ਕਰਿਆ ਉਹਨਾਂ ਨੇ?
ਉਹ ਜਦੋਂ ਆਪਾਂ ਉਹਨਾਂ ਨਾਲ ਵੀਆਈਪੀ ਕਲਚਰ ਦੀ ਗੱਲ ਕੀਤੀ ਕਰਦੇ ਹਾਂ ਜੀ, ਉਹ ਪ੍ਰੋਟੋਕੋਲ ਦੀ ਗੱਲ ਕਰਦੇ ਆ ਜੀ, ਫਿਰ ਉਹ ਕਹਿੰਦੇ ਪ੍ਰੋਟੋਕੋਲ ਆ। ਉਹ ਕਹਿੰਦੇ bhagwant mann ਤਾਂ ਚਾਹੁੰਦਾ ਵੀ ਵੀਆਈਪੀ ਕਲਚਰ ਖਤਮ ਹੋਵੇ, ਪਰ ਪ੍ਰਸ਼ਾਸਨ ਉੱਤੋਂ ਹੁੰਦਾ ਵੀ ਭਾਈ ਇੰਟੈਲੀਜੈਂਸੀ ਰਿਪੋਰਟਾਂ ਤੁਹਾਨੂੰ ਚੱਕ ਦੇਣਗੇ, ਇਸ ਕਰਕੇ ਸਿਕਿਉਰਿਟੀ ਜ਼ਰੂਰੀ।
ਉਹਨਾਂ ਦੀ ਮੰਮੀ ਨੂੰ ਤੇ ਸਿਸਟਰ ਨੂੰ ਤੇ ਵਾਈਫ ਨੂੰ, ਉਹਨਾਂ ਨੂੰ ਤਾਂ ਨਹੀਂ ਕੋਈ ਚੱਕਦਾ।
ਗਿਆਰਾਂ ਸੌ ਮੋਗੇ ਜ਼ਿਲ੍ਹੇ ਦੀ ਪੁਲਿਸ ਗਿਆਰਾਂ ਸੌ ਆ, ਉਹ ਕੱਲਾ ਗਿਆਰਾਂ ਸੌ ਲਈ ਬੈਠਾ। ਪੰਜ ਕੋਠੀਆਂ, ਕੈਪਟਨ ਦੇ ਕੋਲ ਦੋ ਕੋਠੀਆਂ ਸੀ, ਉਹਦੇ ਕੋਲ ਪੰਜ ਕੋਠੀਆਂ।
ਇਹ ਤਾਂ ਕਹਿੰਦੇ ਘਰ ਘਰ ਨੌਕਰੀ ਦੇ ਦਿਆਂਗੇ।
ਦੇ ਦਿਆਂ ਨਹੀਂ ਦੇਤੀ ਜੀ, ਕਹਿੰਦੇ ਤਰਤਾਲੀ ਹਜ਼ਾਰ ਨੌਕਰੀਆਂ।
ਮੈਂ ਸਾਡੇ ਵੇਖੋ, ਮੈਂ ਗਰੀਬ ਬੰਦਾ, ਮੈਂ ਤਿੰਨ ਬੱਚੇ ਪੜ੍ਹਾਏ, ਤਿੰਨਾਂ ਦੇ ਵਿੱਚੋਂ ਕਿਤੇ ਵੀ ਅਸੀਂ ਇੰਨੀਆਂ ਪੋਸਟਾਂ ਪਰ ਮੈਨੂੰ ਪਤਾ ਵੀ ਜਿੰਨੀਆਂ ਨਿਕਲ, ਕੋਈ ਕੋਈ ਕਿਸੇ ਦਾ ਜਾਣੀ ਕਿ ਕੋਈ ਨਾ ਭਰਤੀ ਆਈ ਨਾ ਕੁਛ ਨਹੀਂ ਹੋਇਆ। ਇੱਕ ਇੱਥੇ ਐਮਐਲਏ ਆਉਂਦਾ ਹੁੰਦਾ, ਉਹਦੇ ਨਾਲ ਇੱਕ ਮਰਿਆ ਜਿਹਾ ਉਹ ਐ ਜੇ ਤੁਰਦਾ ਸਿਪਾਹੀ, ਤੇ ਉਹਦੇ ਉਹਦੇ ਨਾਲ ਮੇਰੇ ਮੁੰਡੇ ਨੂੰ ਭਜਾ ਕੇ ਦੇਖ ਲੈਣ। ਦੁਨੀਆ ਨੇ ਸਿਆਸਤੀ ਇਹ ਖੇਡ ਲਈ ਵੀ ਕਲਾਕਾਰ ਖਲਿਆਰ ਦਿਓ ਤੇ ਨਾ ਕੁਛ ਕਰਨਗੇ ਤਾਂ ਚੁਟਕਲੇ ਤਾਂ ਸੁਣਾਈ ਜਾਣਗੇ ਕਿਤੇ। ਪੰਜ ਕਿਲੋ ਕਣਕ ਦੇਣੀ ਹੁੰਦੀ ਹੈ, ਗੱਡੀ ਭਜਾਈ ਜਾਂਦੇ ਮਗਰ ਬੁੜੀਆਂ ਭੱਜੀਆਂ ਜਾਂਦੀਆਂ ਹੈ, ਨਾ ਤਾਂ ਉਹ ਮਿਲਦੀ ਅਗੇ ਨੂੰ, ਮੁੜ ਕੇ ਜਦੋਂ ਦਸ ਕੁ ਨੂੰ ਮਿਲ ਜਾਂਦੀ ਕਹਿੰਦੇ ਤਾਂ ਮੁੱਕ ਗਈ ਜੀ, ਅਗਲੀ ਵਾਰ ਆਊਗੀ।
ਇਹ ਜਦੋਂ ਜੀ ਚੋਣਾਂ ਹੁੰਦੀਆਂ ਉਦੋਂ ਤਾਂ ਆ ਕੇ ਜਿਵੇਂ ਇੱਥੇ ਤੇ ਕੋਈ ਲੀਡਰ ਲੰਘ ਗਿਆ ਜੀ, ਉਹ ਰੋਕੂਗਾ ਗੱਡੀ ਪਹਿਲਾਂ ਤਾਂ ਜੀ, ਫਿਰ ਆ ਕੇ ਜੀ ਆ ਬਜ਼ੁਰਗ ਜਿਹੜੇ ਬੈਠੇ ਇਹਨਾਂ ਦੇ ਪੈਰੀ ਹੱਥ ਲਾਊਗਾ ਜੀ, ਬਾਅਦ ਦੇ ਵਿੱਚ ਨਹੀਂ ਜੀ ਦਿਖਦੇ ਜੀ।
ਹੁਣ ਤਾਂ ਬਹੁਤ ਕੁ ਕਰਦੇ ਆ, ਹੁਣ ਤਾਂ ਪੈਰੀਂ ਹੱਥ ਵੀ ਲਾਉਂਦੇ ਆ, ਬਾਅਦ ਚ ਫਿਰ ਪੈਰੀਂ ਹੱਥ ਲਾਇਆ ਤੋਂ ਨਹੀਂ ਸਿੱਧਾ ਝਾਕਦੇ।
ਚਾਚਾ ਵੀ ਕਹਿ ਜਾਂਦੇ ਕਿਤੇ ਕਿਤੇ, ਚਾਚਾ ਵੀ ਕਹਿ ਜਾਂਦੇ ਆ, ਜਿਹੜਾ ਨਹੀਂ ਲੱਗਦਾ ਉਹਨੂੰ ਚਾਚਾ ਵੀ ਕਹਿ ਜਾਂਦੇ ਆ।
ਆਹ ਨਾਲਾ ਗੁਰੂ ਘਰ ਦੇ ਕੋਲ ਦੀ ਜਾਂਦਾ ਜੀ, ਤੁਸੀਂ ਵੇਖ ਲਓ, ਇਹ ਨਾਲਾ ਜੀ ਉਵੇਂ ਪਿਆ ਜੀ।
ਆਹ ਨਾਲੇ ਦੀ ਗੱਲ ਕਰਦੇ ਹੋ ਜੀ, ਇਹ ਗੁਰੂ ਘਰ ਦੇ ਕੋਲ ਤੋਂ ਆਉਂਦਾ ਜੀ?
ਬਈ ਆਹ ਗੁਰੂ ਘਰ ਆ ਜੀ ਆਹ ਸਾਰਾ।
ਆਹ ਗੁਰੂ ਘਰ ਹੈ ਜੀ?
ਹਾਂਜੀ ਹਾਂਜੀ, ਗੁਰੂ ਘਰ ਆ ਜੀ ਆਹ।
ਵਾਅਦੇ ਵੂਦੇ ਤਾਂ ਆਪਾਂ ਨੂੰ ਪਤਾ ਹੀ ਆ ਵੀ ਕੇਰਾਂ ਕਰਨੇ ਹੁੰਦੇ ਆ ਇਹਨਾਂ ਨੇ, ਜਿੱਤਣ ਮਾਰਾ ਅਗਲਾ ਸੌ ਕੋ ਹੱਥ ਪੱਲਾ ਮਾਰਦਾ, ਤੇ ਜਦੋਂ ਜਿੱਤ ਗਏ ਉਦੋਂ ਬਾਅਦ ਤੂੰ ਕੌਣ ਤੇ ਮੈਂ ਕੌਣ। ਸੜਕਾਂ ਬਣਾ ਦਿੰਦੇ ਆ, ਨਾਲੀਆਂ ਨੀਵੀਆਂ ਹੋ ਗਈਆਂ, ਨਾਲੀਆਂ ਬਣਾ ਦਿੰਦੇ ਆ, ਸੜਕਾਂ ਨੀਵੀਆਂ ਹੋ ਗਈਆਂ, ਆਹ ਹੀ ਕੋ ਕਰੀ ਜਾਂਦਾ। ਆਪਣਾ ਜਿਹੜਾ ਪੈਸਾ ਇੱਥੇ ਹੀ ਤੱਪੀ ਜਾਂਦੇ ਆ। ਜਦੋਂ ਦੀ ਮੈਨੂੰ ਸੁਰਤ ਹੈ, ਛੇ ਫੁੱਟ ਭਰਤ ਪੈ ਗਈ, ਕਿੰਨੇ ਘਰ ਡੁੱਬੇ ਹੋਣਗੇ, ਕਿੰਨਾ ਪੈਸਾ ਬਰਬਾਦ ਹੋਇਆ ਹੋਊਗਾ, ਤੇ ਹਜੇ ਫੇਰ ਹੋਣਾ ਗਾਂਹ ਨੂੰ।
ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਫਿਰ ਤੋਂ ਤੁਹਾਡੇ ਨਾਲ ਜੁੜੇ ਹਾਂ। ਪਿੰਡ ਬੰਬੀਹਾ ਭਾਈ, ਲੋਕ ਸਭਾ ਹਲਕਾ Fridkot. Fridkot ਹਲਕਾ ਵੀ ਕਾਫੀ ਚਰਚਾ 'ਚ ਹੈ। ਚਰਚਾ ਇਸ ਗੱਲ ਦੀ ਵੀ ਹੈ ਕਿਉਂਕਿ ਇੱਥੋਂ ਆਮ ਆਦਮੀ ਪਾਰਟੀ ਵੱਲੋਂ Karamjit Anmol ਨੂੰ ਟਿਕਟ ਦਿੱਤੀ ਗਈ ਹੈ ਤੇ ਉਹਨਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਬਾਈ ਜੀ ਬਾਲੀਵੁੱਡ ਇੰਡਸਟਰੀ ਦੇ ਸਾਰੇ ਕਲਾਕਾਰ ਚੋਣ ਮੈਦਾਨ ਦੇ ਵਿੱਚ ਉਤਾਰੇ ਹੋਏ ਨੇ ਤੇ Karamjit Anmol ਦੇ ਲਈ ਵੋਟਾਂ ਮੰਗ ਰਹੇ ਨੇ। ਤੇ ਜੇਕਰ ਗੱਲ ਕਰੀਏ ਅਕਾਲੀ ਦਲ ਦੀ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਰਾਜਵਿੰਦਰ ਸਿੰਘ ਹੋਰਾਂ ਨੂੰ ਟਿਕਟ ਦਿੱਤੀ ਗਈ ਹੈ। ਅਮਰਜੀਤ ਕੌਰ ਉਤਾਰੇ ਗਏ ਨੇ ਕਾਂਗਰਸ ਦੇ ਵੱਲੋਂ ਚੋਣ ਮੈਦਾਨ ਦੇ ਵਿੱਚ। ਇਹ ਸੀਟ ਇਸ ਕਰਕੇ ਪੰਥਕ ਚਰਚਾ ਦੇ ਵਿੱਚ ਇਸ ਕਰਕੇ ਆ, ਪੰਥਕ ਹਲਕਿਆਂ ਦੇ ਵਿੱਚ ਇਸ ਦੀ ਇਸ ਕਰਕੇ ਚਰਚਾ ਹੈ ਕਿਉਂਕਿ ਸ਼ਹੀਦ ਭਾਈ ਬੇਅੰਤ ਸਿੰਘ ਜੀ ਦੇ ਸੁਪੁੱਤਰ Bhai Sarabjit Singh ਮਲੋਆ ਇਸ ਹਲਕੇ ਤੋਂ ਸੀਟ ਲੜ ਰਹੇ ਨੇ, ਚੋਣ ਲੜ ਰਹੇ ਨੇ, ਖੜੇ ਨੇ ਉਹ, ਤੇ ਉਹਨਾਂ ਦੇ ਹੱਕ ਦੇ ਵਿੱਚ ਵੀ ਕਹਿੰਦੇ ਹਵਾ ਬਹੁਤ ਜ਼ਿਆਦਾ ਹੈ। ਇੱਥੇ ਅਸੀਂ ਜਦੋਂ ਚਰਚਾ ਕੀਤੀ ਆ, ਬਹੁਤ ਸਾਰੇ ਪਿੰਡਾਂ ਦੇ ਵਿੱਚ ਵੀ ਗਏ ਆ, ਗੱਲਬਾਤ ਲੋਕਾਂ ਨਾਲ ਹੋਈ ਹੈ, ਤਾਂ ਉਹਨਾਂ ਨੇ ਦੱਸਿਆ ਬਈ Bhai Sarabjit Singh ਵੀ ਟੱਕਰ ਦੇ ਵਿੱਚ ਹੈ। ਤਾਂ ਉਹ ਟੱਕਰ ਕਿਹਦੇ ਨਾਲ ਹੈ ਇੱਥੇ ਇਹ ਲੋਕ ਸਮਝਦੇ ਨੇ, ਬੈਠੇ ਨੇ, ਸੱਥ ਲੱਗੀ ਹੋਈ ਹੈ, ਉਧਰ ਵੀ ਤਾਸ਼ ਖੇਡ ਰਹੇ ਨੇ, ਇੱਧਰ ਬਜ਼ੁਰਗ ਸੀਗੇ, ਤਾਂ ਨਾਲ ਨਾਲ ਤਾਸ਼ ਬਾਈ ਜੀ ਤੇ ਨਾਲ ਨਾਲ ਪੰਜਾਬ ਦੀਆਂ ਗੱਲਾਂ, ਰਾਜਨੀਤੀ ਦੀਆਂ ਗੱਲਾਂ ਵੀ ਕਰਦੇ ਨੇ। ਸੋ ਆਪਾਂ ਵੀ ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਜੀ?
ਬਿਲਕੁਲ ਜੀ।
ਤਾਸ਼ ਖੇਡ ਰਹੇ ਸੀਗੇ ਜੀ?
ਹਾਂਜੀ।
ਦੇਖ ਰਹੇ ਸੀ, ਟਾਈਮ ਪਾਸ ਕਰ ਰਹੇ ਸੀ, ਨਾਲ ਨਾਲ ਗੱਲਾਂ।
ਹਾਂਜੀ। ਹਾਂਜੀ।
ਤੇ ਗੱਲਾਂ ਕੀ ਚਰਚਾ ਹੁੰਦੀ ਹੈ ਜੀ ਅਸਲ ਵਿੱਚ?
ਗੱਲਾਂ ਜੀ ਜ਼ਿਆਦਾ ਵੋਟਾਂ ਦੇ ਅੱਜ ਕੱਲ੍ਹ ਦੌਰ ਚੱਲ ਰਿਹਾ।
ਹੂੰ
ਕੋਈ ਕਹਿੰਦਾ ਕਾਂਗਰਸ ਜਿੱਤੂਗੀ, ਕੋਈ ਕਹਿੰਦਾ ਅਕਾਲੀ ਜਿੱਤਣਗੇ, ਪਰ ਪਤਾ ਕੋਈ ਨਹੀਂ ਕਿਉਂ ਲੋਕਾਂ ਦੇ ਮਨਾਂ ਦਾ ਕੋਈ ਪਤਾ ਨਹੀਂ।
ਕਾਂਗਰਸ ਜਿੱਤ ਜਾਂਦੀ, ਅਕਾਲੀ ਜਿੱਤ ਜੂਗੀ, ਲੋਕ ਕਦੋਂ ਜਿੱਤਣਗੇ ਬਾਈ ਜੀ, ਬਾਬਾ ਜੀ?
ਲੋਕ ਜਿੰਨਾ ਚਿਰ ਸਾਡੇ ਅਨਪੜ੍ਹਤਾ ਨਹੀਂ ਖਤਮ ਹੁੰਦੀ, ਪਿੰਡਾਂ ਦੇ ਪਾਰਟੀ ਬਾਜੀ ਨਹੀਂ ਖਤਮ ਹੁੰਦੀ, ਉਹਨਾਂ ਚਿਰ ਲੋਕ ਨਹੀਂ ਜਿੱਤ ਸਕਦੇ।
ਪਾਰਟੀਆਂ ਜਿੱਤਦੀਆਂ ਰਹਿਣਗੀਆਂ, ਲੋਕ ਨਹੀਂ ਜਿੱਤਣਗੇ ਜਦੋਂ ਤੱਕ ਅਸੀਂ ਸੂਝਵਾਨ ਨਹੀਂ ਹੁੰਦੇ, ਸਿਆਣੇ ਨਹੀਂ ਹੁੰਦੇ ਜੀ।
ਨਹੀਂ ਜਿੱਤ ਸਕਦੇ ਬਿਲਕੁਲ ਜੀ, ਬਿਲਕੁਲ।
ਪਰ ਹੁਣ ਕਹਿੰਦੇ ਸਿਆਣੇ ਹੋ ਗਏ ਆ ਜੀ, ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਲੋਕਾਂ ਨੇ ਸਿਆਣਪ ਦਾ ਸਬੂਤ ਦਿੱਤਾ, ਇਹ bhagwant mann ਮੁੱਖ ਮੰਤਰੀ ਪੰਜਾਬ ਕਹਿੰਦੇ ਨੇ।
ਨਹੀਂ ਹਾਲੇ।
ਬਣ ਗਿਆ ਜੀ, ਉਹਦੀ ਕਿਸਮਤ ਕਹਿ ਲਓ ਜਾਂ ਕੁਛ ਕਹਿ ਲਓ। ਉਹ ਪੰਜ ਸਾਲ ਦੋ ਸਾਲ ਪਹਿਲਾਂ ਹਵਾ ਹੀ ਇਹੋ ਜਿਹੀ ਸੀ ਵੀ ਝਾੜੂ ਝਾੜੂ ਝਾੜੂ, ਜਿੰਨਾ ਯੂਥ ਸੀ ਸਭ ਝਾੜੂ ਚੱਕੀ ਫਿਰਦੇ ਸੀਗੇ।
ਪਰ ਸਿਆਣਪ ਦਾ ਸਬੂਤ ਨਹੀਂ ਦਿੱਤਾ ਲੋਕਾਂ ਨੇ ਜੀ।
ਨਾ।
ਮਤਲਬ ਕਿ ਜਿਸ ਤਰ੍ਹਾਂ ਲੋਕ ਕਹਿੰਦੇ ਆ ਵੀ ਸਾਡੇ ਕੋਲ ਭਾਈ ਕੋਈ ਵਿਕਲਪ ਹੀ ਨਹੀਂ ਸੀਗਾ, ਆਪਸ਼ਨ ਹੀ ਨਹੀਂ ਸੀ।
ਹਾਂ, ਉਹ ਕਹਿੰਦੇ ਵੀ ਅਸੀਂ ਕਾਂਗਰਸ ਵੀ ਵੇਖ ਲਈ, ਅਕਾਲੀ ਵੀ ਵੇਖ ਲਏ, ਚਲੋ ਹੁਣ ਨਵੀਂ ਪਾਰਟੀ ਹੈ, ਇਹਨਾਂ ਨੂੰ ਵੇਖਦੇ ਹਾਂ।
ਹਾਂਜੀ। ਹਾਂ।
ਪਰ ਜਿਵੇਂ ਇਹਨਾਂ ਨੂੰ ਵੋਟਾਂ ਪਈਆਂ ਸੀ, ਇਹਨਾਂ ਨੇ ਕੀਤਾ ਕੁਛ ਨਹੀਂ।
ਹੂੰ।
ਸਾਡੇ ਪਿੰਡ ਦੇ ਵਿੱਚ ਕੋਈ ਡਿਵੈਲਪਮੈਂਟ ਨਹੀਂ, ਕੋਈ ਐਮ ਪੀ ਫੰਡ ਨਹੀਂ ਆਇਆ, ਕੋਈ ਐਮ ਐਲ ਏ ਫੰਡ ਨਹੀਂ ਆਇਆ, ਕੁਛ ਨਹੀਂ ਆਇਆ। ਜਿੱਥੇ ਪਿੰਡ ਖੜਾ ਸੀ ਉੱਥੇ ਖੜਾ।
ਅੱਛਾ ਜੀ।
ਹੂੰ।
ਵਿਧਾਨ ਸਭਾ ਹਲਕਾ ਕਿਹੜਾ ਪੈਂਦਾ ਜੀ ਆਪਾਂ ਨੂੰ ਜੀ ਵਿਧਾਨ ਸਭਾ?
ਬਾਘਾ ਪੁਰਾਣਾ ਜੀ।
ਬਾਘਾ ਪੁਰਾਣਾ।
ਮੁਹੰਮਦ ਸਿੰਘ ਪੰਜ ਸਰਕਾਰ ਦਾ ਐਮ ਪੀ ਰਹਿ ਗਿਆ, ਇਹ ਇੱਥੇ ਗੇੜੇ ਨਹੀਂ ਮਾਰਿਆ ਉਹਨੇ।
ਹਾਂ। ਅੱਛਾ ਜੀ।
ਹਾਂ, ਤੇ ਝਾੜੂ ਵਾਲਿਆਂ ਨੇ ਹੁਣ ਇਹ ਕੀ ਆ, ਉਹਦਾ ਵੋਟਾਂ ਲੈ ਗਏ, ਕੁਰਸੀਆਂ ਮਿਲ ਗਈਆਂ, ਗੱਡੀਆਂ ਮਿਲ ਗਈਆਂ।
ਨਹੀਂ ਨਹੀਂ, Karamjit Anmol ਕਹਿੰਦੇ ਜੀ ਆਪਣੀ ਜਿੱਤ ਪੱਕੀ ਹੈ। ਕਾਂਗਰਸ ਉਹ ਉਹ ਕਹਿੰਦੇ ਮੈਂ ਤਾਂ ਵੋਟ ਇਸ ਤੇ ਮੰਗ ਰਿਹਾ ਵੀ ਜੇ ਭਾਈ ਅਸੀਂ ਕੰਮ ਕੀਤੇ ਸਾਨੂੰ ਵੋਟ ਪਾ ਦਿਓ।
ਨਹੀਂ, ਕੰਮ ਸਾਡੇ ਪਿੰਡ ਦਾ ਕੋਈ ਕੰਮ ਹੋਇਆ ਨਹੀਂ ਝਾੜੂ ਵਾਲਿਆਂ ਦਾ। ਦੱਸੋ ਮੈਨੂੰ ਕਿਹੜਾ ਕੰਮ ਹੋਇਆ?
ਇੱਥੇ ਤਾਂ ਮੈਂ ਕਹਿੰਦਾ ਝਾੜੂ, ਚਲੋ ਝਾੜ, ਇੱਥੇ ਤਾਂ ਝਾੜੂ ਵੀ ਨਹੀਂ ਵੱਜਿਆ ਵਾ ਜੀ।
ਨਾ, ਕੰਮ ਹੋਇਆ ਹੀ ਨਹੀਂ। ਆ ਗੱਲਾਂ ਲਾ ਦੇਖ ਲਓ, ਦੋ ਸਾਲ ਹੋ ਗਏ ਸਰਕਾਰ ਬਣੀ ਨੂੰ।
ਲੋਕਾਂ ਦੀ ਕਣਕ ਕੱਟੀ ਹੈ ਜਿਹੜੀ ਕੱਟੀ ਹੈ, ਲੋਕਾਂ ਦੀ ਕਣਕ ਕੱਟੀ ਜਿਹੜੀ ਮ- ਮਿਲਦੀ ਸੀ ਗਰੀਬਾਂ ਨੂੰ।
ਹਾਂਜੀ। ਅੱਛਾ ਜੀ।
ਪੰਜ ਪੰਜ ਕਿਲੋ ਆ ਗਈ ਜੀ।
ਕੀ ਲੱਗਦਾ ਜੀ ਦੌੜ ਦੇ ਵਿੱਚ, ਕੀ ਲੱਗਦਾ ਤੁਹਾਨੂੰ Fridkot ਤੋਂ ਦੌੜ ਦੇ ਵਿੱਚ ਕੌਣ ਨੇ ਜੀ? ਜਿਸ ਤਰ੍ਹਾਂ ਸਰਬਜੀਤ ਸਿੰਘ ਹੋਰਾਂ ਦੀ ਵੀ ਚਰਚਾ ਹੁੰਦੀ ਹੈ ਜੀ, ਤਾਂ ਕੀ ਲੱਗਦਾ?
ਹਾਂ, ਸਰਬਜੀਤ ਦਾ ਵੀ ਹੈ।
ਦੇਖੋ ਸਾਡੇ ਪਿੰਡ ਸਾਨੂੰ ਵੀ ਕੋਈ ਜਾਣਦਾ ਹੀ ਨਹੀਂ, ਸੱਚੀ ਗੱਲ ਆ।
ਅੱਛਾ ਜੀ।
ਕੋਈ ਨਹੀਂ ਜਾਣਦਾ ਵੀ ਸਾਡੇ ਕੌਣ ਹੈ।
ਅੱਛਾ ਜੀ।
ਸ਼ੀਲ ਬੈਂਸ ਦਾ ਮੁੰਡਾ ਜ਼ਰੂਰ ਆ ਜਿਵੇਂ ਤੁਸੀਂ ਦੱਸਿਆ, ਪਰ ਕੋਈ ਨਹੀਂ ਜਾਣਦਾ ਉਹਨੂੰ। ਸਾਡੇ ਰਾਜਵਿੰਦਰ ਆ ਜਾਂ ਬੀਬੀ ਸਾਹਿਬ ਕੀ ਆ, Hans Raj Hans ਗਵਈਏ ਤੌਰ ਤੇ ਜਾਣਦੇ ਆ।
ਹੂੰ।
ਅਨਮੋਲ।
ਪਿੱਛੇ ਗੱਲਬਾਤ ਅਸੀਂ ਕਰਕੇ ਆਏ ਜੀ ਪਿੰਡਾਂ ਦੇ ਵਿੱਚ, ਉਹ ਕਹਿੰਦੇ ਵੀ ਇਹ ਹਵਾ ਕਾਫੀ ਹੈ ਜੀ।
ਸਾਡੇ ਪਿੰਡ ਪੁੱਛ ਲਓ ਕਿਹਨੂੰ, ਇਹਨੂੰ ਪੁੱਛ ਲਓ ਜਾਣਦੇ ਆ।
ਹਾਂਜੀ।
ਨਹੀਂ, ਬਹੁਤ ਵਿੱਚ ਲੋਕ ਹੈਗੇ ਆ, ਬਹੁਤ ਲੋਕ ਅੰਦਰ ਖਾਤੇ ਵੋਟਾਂ ਪਾਉਣਗੇ।
ਅੱਛਾ ਜੀ।
ਹਾਂ, ਸਾਹਮਣੇ ਨਹੀਂ ਆਉਂਦੇ।
ਹੂੰ। ਚਰਚਾ ਦੇ ਵਿੱਚ ਤਾਂ ਹੈਗੇ। ਹਾਂਜੀ ਬਾਈ ਜੀ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਜੀ? ਕੀ ਨਾਮ ਹੈ ਜੀ?
ਹਾਂਜੀ ਵਧੀਆ ਠੀਕ। ਜਗਤਾਰ ਸਿੰਘ ਹੈ ਜੀ।
ਜਗਤਾਰ ਸਿੰਘ। ਤੇ ਬਾਈ ਜੀ ਕੀ ਲੱਗਦਾ ਤੁਹਾਨੂੰ ਵੀ ਅਹ, ਪਿਛਲੀਆਂ ਸਰਕਾਰਾਂ ਨੇ ਹੁਣ ਤੱਕ ਲੁੱਟਿਆ ਕੁੱਟਿਆ ਕਿਹਾ ਜਾਂਦਾ ਵੀ, ਪਰ ਆਮ ਆਦਮੀ ਪਾਰਟੀ ਆਈ ਹੈ, ਉਹ ਕਹਿੰਦੇ ਵੀ ਹੁਣ ਲੋਕ ਜਿਹੜੇ ਆ ਉਹ ਤਰੱਕੀ ਦੀ ਰਾਹ ਵੱਲ ਨੂੰ ਤੁਰੇ ਆ।
ਸਾਨੂੰ ਤਾਂ ਜੀ ਇਹਨਾਂ ਨੇ ਗ- ਗਰੀਬ, ਅਸੀਂ ਤਾਂ ਗਰੀਬ ਬੰਦੇ ਆ ਜੀ, ਸਟੂਲ ਕਾਸਟ ਹੈ ਮੈਂ।
ਠੀਕ ਹੈ ਜੀ।
ਸਾਨੂੰ ਤਾਂ ਇਹਨਾਂ ਨੇ ਕੁੱਟਿਆ ਹੀ ਹੈ, ਜਿਹੜੀ ਮਰਜ਼ੀ ਸਰਕਾਰ ਆ ਗਈ ਹੈ। ਸਾਨੂੰ ਤਾਂ ਕਿਸੇ ਨੇ ਕੁਝ ਦਿੱਤਾ ਨਹੀਂ ਅਜੇ ਤੱਕ, ਸਾਨੂੰ ਤਾਂ ਪਤਾ।
ਇਹ ਕਿਵੇਂ ਕਹਿ ਸਕਦੇ ਹੋ, ਤੁਹਾਡੀ ਕਾਸਟ ਦੀ ਹੈ ਜੀ ਅਹ, Karamjit Anmol ਜੀ ਕਹਿੰਦੇ।
ਇਹ ਤਾਂ ਕਦੀਆਂ ਫਿਲਮਾਂ ਹੋਰ ਬਣਾ ਲੂ, ਇਹ ਤਾਂ ਵੱਡਿਆਂ ਦਾ ਵੀ ਪਿਓ ਬਣਿਆ ਵਾ, ਇਹ ਤਾਂ ਤਕੜਿਆਂ ਦਾ ਪਿਓ ਹੈ ਤਾਂ ਇਹਨੂੰ ਕੌਣ ਗਰੀਬ ਕਹਿੰਦਾ? ਇਹ ਤਾਂ ਜੀ ਮੈਂ- ਸਾ- ਸਾਡੇ ਵੱਡੇ ਵੱਡੇ ਲੋਕਾਂ ਦਾ ਉਹਨਾਂ ਦਾ ਪਿਓ ਹੈ, ਇਹਨੂੰ ਕੌਣ ਕਹਿੰਦਾ ਗਰੀਬ?
ਅੱਛਾ ਜੀ।
ਇਹ ਤਾਂ ਕਹਿੰਦੇ ਤਿੰਨ ਕੋਠੀਆਂ ਲੈ ਲਈਆਂ ਇੱਥੇ Fridkot, ਕਹਿੰਦਾ ਆਖੇ ਤੁਹਾਡੇ ਹੀ ਪੈਸੇ ਦਿੱਤੇ ਵੇ, ਮੈਂ ਕਿਹੜਾ ਆਪਦੇ ਕੋਲੋਂ ਲਈਆਂ।
ਇਹਦੀਆਂ ਤਾਂ ਇਹੋ ਜਿਹੀਆਂ ਗੱਲਾਂ ਕਰਦੇ ਆ।
ਪਰ ਉਹ ਕਹਿੰਦੇ ਆ ਜੀ, ਕਿਉਂਕਿ ਪੱਤਰਕਾਰ ਨੇ ਸਵਾਲ ਕੀਤਾ ਸੀ ਵੀ ਤੁਹਾਡੇ ਕੋਲ ਤਾਂ ਜੀ ਕੈਨੇਡਾ ਦੀ ਪੀ ਆਰ ਹੈ, ਉਹ ਕਹਿੰਦੇ ਚਾਹੇ ਮੈਂ ਚੰਨ ਤੇ ਰਹਾਂ, ਕਹਿੰਦੇ ਲੋਕਾਂ ਦੇ ਕੰਮ ਹੋਣੇ ਚਾਹੀਦੇ ਆ, ਕੰਮ ਦੇਖੋ ਤੁਸੀਂ ਕਿਸ ਤਰ੍ਹਾਂ ਹੁੰਦੇ ਕੰਮ ਲੋਕਾਂ ਦੇ।
ਨਹੀਂ ਜੀ ਹੋਏ। ਪਹਿਲੇ ਨੰਬਰ ਦਾ
ਸੰਨੀ ਦਿਓਲ ਨੇ ਦੇ ਦੇ ਕੰਮ, ਜਿਹੋ ਜਿਹੇ ਸੰਨੀ ਦਿਓਲ ਨੇ ਕਰਤੇ ਉਹੋ ਜਿਹੇ ਕਰ ਦੂ।
ਹਾਂਜੀ,
ਐਕਟਰ ਦਾ ਐਕਟਰ ਹੀ ਰਹੂਗਾ, ਉਹਦੀਆਂ ਫਿਲਮਾਂ ਬਣਾਊਗਾ, ਆਪਣੇ ਕੰਮ ਨਹੀਂ ਹੁੰਦਾ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਕੀ ਲੱਗਦਾ ਜੀ ਫਿਰ ਕੌਣ ਹੈ ਇੱਥੇ ਦੌੜ ਦੇ ਵਿੱਚ, ਕੌਣ ਹੈ? ਕਿਉਂਕਿ ਮ- ਹੋਰਾਂ ਪਾਰਟੀਆਂ ਦੀ ਚਲੋ ਛੱਡ ਦਿਓ, ਕਿਉਂਕਿ ਆਮ ਆਦਮੀ ਪਾਰਟੀ ਲਈ ਪ੍ਰਚਾਰ Karamjit Anmol ਦੇ ਲਈ ਖਾਸ ਤੌਰ ਤੇ ਜਿੰਨੇ ਵੀ ਸਿੰਗਰ ਹੈ ਬਾਈ ਜੀ, ਜਿੰਨੇ ਵੀ ਕਲਾਕਾਰ, ਸਾਰੇ ਹੀ ਉਤਾਰੇ ਹੋਏ ਆ ਜੀ ਉਹਨਾਂ ਨੇ।
ਮੁਕਾਬਲਾ ਤਾਂ ਵੇਖੋ ਜੀ ਸਾਰਿਆਂ ਦਾ ਹੀ ਆ, ਅਕਾਲੀ ਦਲ ਵੀ ਆ, ਕਾਂਗਰਸ ਵੀ ਆ, ਸਾਰੇ ਬੇਅੰਤ ਦਾ ਮੁੰਡਾ ਵੀ ਫਿਰਦਾ।
ਅਹ ਸਰਬਜੀਤ ਸਿੰਘ ਵੀ ਮੁਕਾਬਲੇ 'ਚ ਹੈਗੇ ਆ ਜੀ।
ਮੁਕਾਬਲੇ ਜੀ ਆ, ਹਰੇਕ ਬੰਦਾ ਮੁਕਾਬਲੇ ਵਾਸਤੇ ਹੀ ਖੜਦਾ, ਇਹ ਤਾਂ ਹੁਣ ਲੋਕਾਂ ਨੇ ਵੇਖਣਾ ਕਿਉਂ ਜੀ। ਹੂੰ
ਤੇ ਪਹਿਲਾਂ ਜਿਹੜੀਆਂ ਸਰਕਾਰਾਂ ਬਣਾਈ ਹੈ ਜਾਂ ਆਪਾਂ ਨੇ ਹੁਣ ਦੋ ਹਜ਼ਾਰ ਬਾਈ ਦੇ ਵਿੱਚ ਚੁਣੀ ਹੈ ਜੀ, ਉਹ ਕੀ ਸਮਝਦੇ ਹੋ ਬਈ ਗਲਤ ਫੈਸਲਾ ਸੀਗਾ ਜੀ?
ਵੇਖੋ ਜੀ, ਫੈਸਲਾ ਤਾਂ ਲਿਆ ਸੀ ਲੋਕਾਂ ਨੇ ਚੰਗਾ, ਤੇ ਪਰ ਜੇ ਲੋਕਾਂ ਦੀਆਂ ਉਮੀਦਾਂ ਤੇ ਖਰੇ ਨਹੀਂ ਉਤਰੇ, ਕਿਉਂਕਿ ਵੀਆਈਪੀ ਕਲਚਰ ਕਹਿੰਦੇ ਖਤਮ ਕਰਾਂਗੇ, ਕੀ ਕਰਿਆ ਉਹਨਾਂ ਨੇ? ਮੈਂ ਤੁਹਾਨੂੰ ਸਵਾਲ ਕਰਦਾ, ਤੁਸੀਂ ਪੱਤਰਕਾਰ ਸਾਹਿਬ ਆ। ਵੀਆਈਪੀ ਕਲਚਰ ਖਤਮ ਨਹੀਂ ਕਰਿਆ ਉਹਨਾਂ ਨੇ।
ਉਹ ਜਦੋਂ ਆਪਾਂ ਉਹਨਾਂ ਨਾਲ ਵੀਆਈਪੀ ਕਲਚਰ ਦੀ ਗੱਲ ਕੀਤੀ ਕਰਦੇ ਹਾਂ ਜੀ, ਉਹ ਪ੍ਰੋਟੋਕੋਲ ਦੀ ਗੱਲ ਕਰਦੇ ਆ ਜੀ, ਫਿਰ ਉਹ ਕਹਿੰਦੇ ਪ੍ਰੋਟੋਕੋਲ ਆ। ਉਹ ਪ- ਕਹਿੰਦੇ bhagwant mann ਤਾਂ ਚਾਹੁੰਦਾ ਵੀ ਵੀਆਈਪੀ ਕਲਚਰ ਖਤਮ ਹੋਵੇ, ਪਰ ਪ੍ਰਸ਼ਾਸਨ ਹੈ ਉੱਤੋਂ ਹੁੰਦਾ ਵੀ ਭਾਈ ਇਹ ਇੰਟੈਲੀਜੈਂਸੀ ਰਿਪੋਰਟਾਂ ਤੁਹਾਨੂੰ ਚੱਕ ਦੇਣਗੇ, ਇਸ ਕਰਕੇ ਸਿਕਿਉਰਿਟੀ ਜ਼ਰੂਰੀ।
ਤੇ ਉਹਨਾਂ ਦੀ ਮੰਮੀ ਨੂੰ ਤੇ ਸਿਸਟਰ ਨੂੰ ਤੇ ਵਾਈਫ ਨੂੰ, ਉਹਨਾਂ ਨੂੰ ਤਾਂ ਨਹੀਂ ਕੋਈ ਚੱਕਦਾ ਕਿ ਉਹਨਾਂ ਨੂੰ ਵੀ ਚੱਕਦਾ ਕੋਈ?
bhagwant mann ਨੇ ਕਿਹਾ ਜੀ ਅਸੀਂ ਲੋਕਾਂ ਦੇ ਵਿੱਚ ਵਿਚਰਾਂਗੇ।
ਹਾਂਜੀ ਹਾਂ,
ਗਿਆਰਾਂ ਸੌ ਪੁਲਿਸ ਮੁਲਾਜ਼ਮ ਉਹਦੇ ਉੱਤੇ ਡਿਊਟੀ ਤੇ ਲੱਗਿਆ ਵਾ। ਗਿਆਰਾਂ ਸੌ ਮੋਗੇ ਜ਼ਿਲ੍ਹੇ ਦੀ ਪੁਲਿਸ ਗਿਆਰਾਂ ਸੌ ਆ, ਉਹ ਇਕੱਲਾ ਗਿਆਰਾਂ ਸੌ ਲਈ ਬੈਠਾ। ਪੰਜ ਕੋਠੀਆਂ, ਕੈਪਟਨ ਦੇ ਕੋਲ ਦੋ ਕੋਠੀਆਂ ਸੀ, ਉਹਦੇ ਕੋਲ ਪੰਜ ਕੋਠੀਆਂ, ਢਾਈ ਢਾਈ ਕਰੋੜ ਦੀਆਂ ਚਾਰ ਗੱਡੀਆਂ, ਚਾਰ ਗੱਡੀਆਂ, ਪੰਜ ਕੋਠੀਆਂ, ਚਾਰ ਗੱਡੀਆਂ।
ਅਸੀਂ ਬਿਨਾਂ ਘਰ ਤੋਂ ਬੈਠੇ ਹਾਂ, ਬਿਨਾਂ ਕਣਕ ਤੋਂ ਬੈਠੇ ਹਾਂ ਜੀ।
ਇਹ
ਇਹ ਕੀ ਗੱਲਾਂ ਇਹ?
ਇਹ ਗੱਲਾਂ ਜਦੋਂ ਇਹ ਗੱਲਾਂ ਤੁਹਾਨੂੰ ਸਮਝ ਆਉਂਦੀ ਜੀ, ਤਾਂ ਲੋਕ ਜਿਹੜੇ ਮਗਰ ਫਿਰਦੇ ਆ ਜੀ, ਫਿਰ ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਹਰ ਕੋਈ ਇੱਥੇ ਸਵਾਰਥੀ ਹੈ ਜੀ, ਇਕੱਲਾ ਲੀਡਰ ਨੂੰ ਨਹੀਂ ਸਵਾਰਥੀ ਕਿਹਾ ਜਾਂਦਾ, ਕਹਿੰਦੇ ਮਗਰ ਫਿਰਨ ਵਾਲੇ ਲੋਕ ਵੀ ਸਵਾਰਥੀ ਹੈ। ਜਿਹੜੀ ਪਾਰਟੀ ਨੇ ਜਿਹੜੇ ਬੰਦੇ ਨੂੰ ਸੂਟ ਕੀਤਾ, ਜਿਹਦਾ ਕੰਮ ਜਿਸ ਤਰ੍ਹਾਂ ਕੀਤਾ, ਉਹਨਾਂ ਇਹ ਨਹੀਂ ਦੇਖਣਾ ਵੀ ਮੈਂ ਪਿੰਡ ਦੇ ਵਿੱਚ ਕੀ ਵਿਕਾਸ ਹੋਇਆ, ਜੇ ਮੇਰੇ ਪਿੰਡ ਦਾ ਨਾਲ ਦਾ ਭਾਈ ਗਰੀਬ ਹੈ ਕਿ ਉਹਦਾ ਵੀ ਬਾਂਹ ਫੜੀ ਹੈ। ਜੇ ਕਹਿੰਦੇ ਆਪਣਾ ਕੋਈ ਕੰਮ ਹੋਇਆ ਤਾਂ ਉਹ ਸਵਾਰਥ ਲਈ ਉਹ ਚੱਲਦਾ ਜੀ ਕੰਮ।
ਪਿੰਡਾਂ 'ਚ ਤਾਂ ਇਉਂ ਹੀ, ਜੇ ਮੇਰਾ ਇੱਧਰਲਾ ਸ਼ਰੀਕ ਹੈ ਦੂਜੇ ਪਾਸੇ ਨਾ, ਮੈਂ ਦੂਜੇ ਪਾਸੇ ਡਿੱਗਣਾ, ਭਲਾ ਖੂਹ 'ਚ ਡਿੱਗਾ। ਪਿੰਡਾਂ ਦਾ ਇਹ ਕੰਮ ਆ।
ਨਾਲ ਮੇਰੇ ਵਰਗੇ ਦੇ ਵੀ ਲੱਗੇ ਨੇ।
ਪਰ ਤੁਸੀਂ ਵੀ ਪਿੰਡਾਂ 'ਚ ਹੀ ਰਹਿੰਦੇ ਆ, ਜੇ ਮੇਰਾ ਭਰਾ ਇੱਧਰ ਆ ਤੇ ਮੈਂ ਇੱਧਰ ਹੋਣਾ ਹੀ ਹੋਣਾ। ਉਹ ਮੇਰੇ ਨੂੰ ਭਲਾ ਖੂਹ ਆ ਚਾਹੇ ਖਾਤਾ।
ਇਹ ਭਰਾ ਭਰਾ ਦੀ ਆਪਸੀ ਫੁੱਟ ਆ ਜਾਂ ਇਹ ਵੀ ਲੀਡਰਾਂ ਵੱਲੋਂ ਪਾਈ ਗਈ ਹੈ ਜੀ?
ਲੀਡਰਾਂ ਵੱਲੋਂ ਵੀ ਪਾਈ ਗਈ ਹੈ, ਕੁਛ ਹੁੰਦੀ ਵੀ ਹੈ।
ਉਹ ਬਾਈ ਜੀ, ਆਪ ਤਾਂ ਲੀਡਰ ਜਦੋਂ ਅਹ, ਵਿਆਹ ਵੀ ਆਉਂਦਾ ਕਿਸੇ ਦਾ ਜੀ ਜਾਂ ਮਰਕਤ ਹੋ ਜਾਂਦੀ, ਫਿਰ ਤਾਂ ਇਹ ਜਾਂਦੇ ਆ ਜੀ, ਮਕਾਨ ਨੂੰ ਵੀ ਜਾਂਦੇ ਆ ਤੇ ਵਿਆਹ ਦੇ ਉੱਤੇ ਸ਼ਗਨ ਪਾਉਣ ਵੀ ਜਾਂਦੇ, ਕਹਿੰਦੇ ਰਾਜਨੀਤੀ ਤੋਂ ਉੱਤੇ ਉੱਠ।
ਉਹ ਤਾਂ ਅਸੀਂ ਪਿੰਡਾਂ ਵਾਲੇ ਵੀ ਜਾਂਦੇ ਆ, ਜਾਣਾ ਪੈਂਦਾ, ਵਰਕਰ ਵੀ ਜਾਂਦਾ। ਇਹ ਗੱਲ ਤਾਂ ਇਹਨਾਂ ਨੂੰ।
ਪਰ ਭਾਈ ਭਾਈਆਂ ਦੇ ਵਿਆਹਾਂ ਦੇ ਵਿੱਚ ਨਹੀਂ ਜਾ।
ਹਾਂ, ਉਹ ਮਾੜਾ, ਲੜਨਾ ਮਾੜਾ। ਚਲੋ ਸਿਆਸੀ ਲੜਾਈ ਲੜੋ, ਜਿਹੜਾ ਸਿੱਧਾ ਲੜਨਾ ਉਹ ਮਾੜਾ ਆ। ਮੈਂ ਤਾਂ ਹਰੇਕ ਪਬਲਿਕ ਨੂੰ ਬੇਨਤੀ ਕਰਦਾ ਵੀ ਕਿੰਨਾ ਮਗਰ ਲੜੋ ਨਾ, ਆਪਦੀ ਆਪਦੀ ਸਿਆਸਤ ਕਰੋ।
ਇਹ ਤਾਂ ਕਹਿੰਦੇ ਘਰ ਘਰ ਨੌਕਰੀ ਦੇ ਦਿਆਂਗੇ। ਮੈਂ
ਦੇ ਦਿਆਂ ਨਹੀਂ ਦੇ ਦਿੱਤੀ ਜੀ, ਕਹਿੰਦੇ ਤਰਤਾਲੀ ਹਜ਼ਾਰ ਨੌਕਰੀਆਂ।
ਦੇਤੀ। ਮੈਂ ਸਾਡੇ ਵੇਖੋ, ਮੈਂ ਗਰੀਬ ਬੰਦਾ, ਮੈਂ ਤਿੰਨ ਬੱਚੇ ਪੜ੍ਹਾਏ, ਤਿੰਨਾਂ ਦੇ ਵਿੱਚੋਂ ਕਿਤੇ ਵੀ ਅਸੀਂ ਇੰਨੀਆਂ ਪੋਸਟਾਂ ਪਰ ਮੈਨੂੰ ਪਤਾ ਵੀ ਜਿੰਨੀਆਂ ਨਿਕਲੀਆਂ, ਕੋਈ ਕੋਈ ਕਿਸੇ ਦਾ ਜਾਣੀ ਕਿ ਕੋਈ ਨਾ ਭਰਤੀ ਆਈ ਨਾ ਕੁਛ ਨਹੀਂ ਹੋਇਆ। ਅਸੀਂ ਮੈਂ ਆਪਦਾ ਜਵਾਕ ਬਾਹਰ ਜਾਣ ਤੋਂ ਵੀ ਰੋਕ ਲਿਆ। ਮੈਂ ਕਿਹਾ ਵੀ ਆਹ ਭਰਤੀ ਵੇਖ ਲੈਂਦੇ, ਆਹ ਵੇਖ ਲੈਂਦੇ, ਡੱਕਾ ਨਹੀਂ ਹੁੰਦਾ, ਕੁਛ ਨਹੀਂ ਹੋਇਆ। ਉਹ ਫਿਰਦੇ ਆ। ਇੱਕ ਇੱਥੇ ਐਮ ਐਲ ਏ ਆਉਂਦਾ ਹੁੰਦਾ, ਉਹਦੇ ਨਾਲ ਇੱਕ ਮਰਿਆ ਜਿਹਾ ਉਹ ਐ ਜੇ ਤੁਰਦਾ ਸਿਪਾਹੀ, ਤੇ ਉਹਦੇ ਉਹਦੇ ਨਾਲ ਮੇਰੇ ਮੁੰਡੇ ਨੂੰ ਭਜਾ ਕੇ ਦੇਖ ਲੈਣ, ਖਲਿਆਰ ਕੇ ਦੇਖ ਲੈਣ।
ਅੱਛਾ ਜੀ।
ਗੱਲਾਂ ਦਾ ਆ ਹੈ ਦੁੱਖ।
ਦੁੱਖ ਆ ਤਾਂ ਦੁੱਖ
ਅਸੀਂ ਪੜ੍ਹਾਏ, ਅਸੀਂ ਗਰੀਬ ਦਿਹਾੜੀ ਕਰ ਕਰ ਪੜ੍ਹਾਏ, ਤੇ ਹੁਣ ਸਾਨੂੰ ਕੀ ਫਾਇਦਾ ਹੋਇਆ ਉਹਨਾਂ ਦਾ ਪੜ੍ਹਾਉਣ ਦਾ? ਫਿਰ ਅਨਪੜ੍ਹ ਹੀ ਰੱਖ ਲੈਂਦੇ।
ਜਦੋਂ ਜੀ ਜਦੋਂ ਪਹਿਲਾਂ ਸਰਕਾਰ ਆਉਂਦੀ ਹੈ ਜੀ, ਤਿੰਨ ਸਰਕਾਰਾਂ ਨਸ਼ੇ ਦੇ ਨਾਂ ਤੇ ਬਣ ਲਈਆਂ, ਤੇ ਆ ਜਿਹੜੀ ਐਮਪੀ ਦੀ ਚੋਣ ਹੈ ਜੀ, ਇਹਦੇ ਵਿੱਚ ਕੋਈ ਨਾਂ ਨਹੀਂ ਲੈਂਦਾ ਜੀ, ਨਸ਼ੇ ਦਾ ਜ਼ਿਕਰ ਨਹੀਂ ਆਉਂਦਾ ਜੀ।
ਨਸ਼ੇ ਦਾ ਤੁਹਾਨੂੰ ਪਤਾ ਹੀ ਹੈ, ਨਸ਼ੇ ਦਾ ਮੈਂ ਜ਼ਿਆਦਾਤਰ ਨਸ਼ੇ ਬਾਰੇ ਜਾਣਦਾ ਨਹੀਂ, ਮੈਂ ਇੱਥੇ ਨਹੀਂਗਾ।
ਅੱਛਾ ਜੀ।
ਤੇ ਹਾਂਜੀ,
ਬਾਹਰ ਰਹੇ ਹੋ ਤੁਸੀਂ? ਕਿੱਥੇ ਜੀ?
ਮੈਂ ਦੁਬਈ ਚ ਹਾਂ।
ਅੱਛਾ ਜੀ। ਪਰ ਇੱਥੇ ਜ਼ਿਕਰ, ਕਿਉਂਕਿ ਇੱਥੇ ਜੀ ਮਾਵਾਂ ਦੇ ਪੁੱਤ ਮਰਦੇ ਹੁਣ ਵੀ, ਉਹ ਭੈਣਾਂ ਵਿਚਾਰੀਆਂ, ਦੋ ਸਕੇ ਭਰਾ ਮਰ ਗਏ ਜੀ ਨਸ਼ੇ ਦੇ।
ਹੋਰ ਸੌ ਨੈਟ ਨੁੱਟ ਤੇ ਵੇਖਦੇ ਰਹਿੰਦੇ ਹਾਂ ਮਾੜਾ ਮੋਟਾ, ਬਸ ਇੰਨਾ ਵੀ ਬੁਰਾ ਹਾਲ ਹੈ ਉਹਨਾਂ ਨੇ
ਬਈ, ਉਹਨਾਂ ਨੂੰ ਦੁੱਖ ਆ ਜਿਨ੍ਹਾਂ ਦੇ ਮਰਦੇ ਆ, ਜਿਹਦੇ ਮਰਦੇ ਆ ਉਹਨਾਂ ਨੂੰ ਦੁੱਖ ਆ। ਤੇ ਹੁਣ ਉਹਦੇ ਕਹਿਣ ਨੂੰ ਜਿਹਨੇ ਲੱਗੀ ਆ ਉਹਨੂੰ ਹੀ ਸੇਕ ਦਾ ਪਤਾ ਲੱਗਦਾ ਵੀ ਕਿੰਨਾ ਕੁ ਸੇਕ ਆ। ਦੂਜੇ ਤਾਂ ਸਭ ਸਿਆਸਤਾਂ ਕਰਦੇ ਆ,
ਜਿਸ ਤਨ ਜਾਣ ਲੱਗ ਗਏ ਸੋ ਤਨ ਜਾਣੇ ਜੀ।
ਜਾਂ ਉਸ ਤਾਂ ਜਾਣੇ
ਬਾਕੀ ਸਾਰੇ ਸਿਆਸਤਾਂ ਕਰਦੇ ਆ, ਆਪਦੀ ਆਪਦੀ ਸਿਆਸਤ ਹਰੇਕ ਨੇ ਕੁੱਦਣਾ। ਮੁਕਾਬਲਾ ਦਾ ਪਤਾ ਲੱਗਣਾ ਰਿਜ਼ਲਟ ਆਏ ਤੇ। ਇਹ ਗਲਤ ਆ ਬਈ।
ਆਲ ਓਵਰ ਤੁਹਾਨੂੰ ਕੀ ਲੱਗਦਾ ਵੀ ਕਿ ਜਾਂ ਫਿਰ ਲੋਕਾਂ ਨੂੰ ਕੀ ਕਿਵੇਂ ਵੇਖਦੇ ਹੋ ਵੀ ਕਿਸ ਤਰ੍ਹਾਂ ਦੇ ਲੋਕਾਂ ਨੂੰ ਚੁਣਨਾ ਚਾਹੀਦਾ ਸਾਨੂੰ, ਕਿਹੜੇ ਲੋਕਾਂ ਨੂੰ ਚੁਣਨਾ ਚਾਹੀਦਾ ਜੀ, ਕਿਸ ਤਰ੍ਹਾਂ ਦੇ ਉਹ ਲੋਕ ਹੋਣੇ ਚਾਹੀਦੇ ਜੀ?
ਕਿਸੇ ਨੂੰ ਹੁਣ ਤਾਂ ਸਾਰੇ ਚੁਣ ਕੇ ਵੇਖ ਲਏ, ਸਾਰੇ ਇੱਕੋ ਬੇੜੀ ਦੇ ਜੱਟੇ ਹੋ ਜਾਂਦੇ ਆ। ਜੇ ਆਪਾਂ ਕਹੀਏ ਵੀ ਆਮ ਪਬਲਿਕ ਬਾਰੇ ਤਾਂ ਕਿਸੇ ਨੇ ਨਹੀਂ ਸੋਚਿਆ।
ਬਾਈ ਜੀ ਖੜੇ ਆ ਜਿਹੜੇ, ਇਹਨਾਂ ਚੋਂ ਇੱਕ ਤਾਂ ਜਿੱਤਣਾ ਹੀ ਆ ਫਿਰ ਤਾਂ।
ਹਾਂ, ਫਿਰ ਇੱਕ ਤਾਂ ਜਿੱਤੂਗਾ ਹੀ, ਉਹੀ ਗੱਲ ਆ ਗਈ ਨਾ ਵੀ ਇੱਕ ਤਾਂ ਜਿੱਤੂਗਾ ਹੀ। ਆਈ ਆਨੇ ਵੀ ਜਿਹੜਾ ਪਬਲਿਕ 'ਚ ਲੈਣ ਵਾਲਾ ਉਹ ਜਿੱਤ ਜੇ ਤਾਂ ਕੋਈ ਨਾ ਕੋਈ ਫਾਇਦਾ। ਜੇ ਹੁਣ ਕੱਲਾ ਕਲਾਕਾਰ ਹੀ ਜਿਤਾ ਦੇ, ਉਹਨਾਂ ਨੇ ਤਾਂ ਫਿਰ ਆਪਦੀ ਕਲਾਕਾਰੀ ਕਰਨੀ ਹੈ। ਅੱਗੇ ਆਪਣੇ ਨਾਲ ਹੋਈ ਆ ਸੰਨੀ ਦਿਓਲ ਵੇਲੇ, ਤੁਹਾਨੂੰ ਵੀ ਪਤਾ, ਸਾਰਿਆਂ ਨੂੰ, ਸਾਨੂੰ ਵੀ ਪਤਾ।
ਉਹਨਾਂ ਨੂੰ ਤਾਂ ਲੋਕ ਵੋਟਾਂ ਹੀ ਇਸ ਤਰ੍ਹਾਂ ਪਾ ਦਿੰਦੇ ਮੇਰੇ ਹਿਸਾਬ 'ਚ। ਹੁਣ ਦੁਨੀਆ ਨੇ ਸਿਆਸਤੀ ਇਹ ਖੇਡ ਲਈ ਵੀ ਕਲਾਕਾਰ ਖਲਿਆਰ ਦਿਓ ਤੇ ਨਾ ਕੁਛ ਕਰਨਗੇ ਤਾਂ ਚੁਟਕਲੇ ਤਾਂ ਸੁਣਾਈ ਜਾਣਗੇ ਕਿਤੇ। ਉਹਨਾਂ ਨੂੰ ਤਾਂ ਇਸ ਤਰ੍ਹਾਂ ਜੇ ਵੋਟ ਪਾ ਦਿੰਦੇ ਮੇਰੇ ਹਿਸਾਬ 'ਚ ਲੋਕ।
ਜਦੋਂ ਮੁੱਖ ਮੁੱਖ ਮੰਤਰੀ ਆਪਣਾ ਚੁਟਕਲਿਆਂ ਵਾਲਾ ਤੇ ਫੇਰ ਤਾਂ ਸਾਰੇ ਚੁਟਕਲਿਆਂ ਵਾਲੇ ਹੀ ਹੋਣਗੇ, ਉਹ ਆਪ ਚੁਟਕਲੇ ਸੁਣਾਉਂਦੇ।
ਪਰ ਕਹਿੰਦੇ ਮੁੱਖ ਮੰਤਰੀ ਨੇ ਜੀ ਵਿਧਾਨ ਸਭਾ ਦੇ ਵਿੱਚ ਦੂਜੇ ਬੰਦੇ ਲਲਕਾਰ ਲਏ ਜੀ, ਉਹਨਾਂ ਨੂੰ ਕਿਹਾ ਵੀ ਅੱਖਾਂ 'ਚ ਅੱਖਾਂ ਪਾ ਕੇ ਕਰੋ ਗੱਲ ਜੀ।
ਵੇਖੋ ਜੀ, ਜਿਹੜੇ ਬੰਦੇ ਨੂੰ ਬੋਲਣ ਦੀ ਪਹਿਲਾਂ ਤੋਂ ਆਦਤ ਪਈ ਹੋਵੇ, ਉਹ ਬੋਲਣ 'ਚ ਕਿੱਥੇ ਰਲਣ ਦਿੰਦਾ। ਹੁਣ ਅਸੀਂ ਅੱਜ ਮਾਈਕ ਤੇ ਪਹਿਲੀ ਵਾਰ ਆਏ ਹਾਂ, ਤੁਹਾਡੇ ਨਾਲ ਕਿਵੇਂ ਰਲ ਜਾਂਗੇ? ਐਕਸਪੀਰੀਅੰਸ ਵੀ ਕੋਈ ਚੀਜ਼ ਹੁੰਦਾ। ਪਰ ਜਿਹੜੀਆਂ ਗੱਲਾਂ ਇਹ ਕਰਕੇ ਆਏ ਸੀ ਉਹਨਾਂ ਤੇ ਖਰੇ ਨਹੀਂ ਉਤਰੇ। ਕੀ ਹਜ਼ਾਰ ਰੁਪਏ ਦੇ ਦਿੰਦੇ ਨੇ ਜਾਂ ਨੌਕਰੀਆਂ ਜਿੰਨੇ ਪਰਸੈਂਟ ਕਹਿੰਦੇ ਸੀ, ਹੁਣ ਕੁਛ ਤਾਂ ਚੰਨੀ ਦੀਆਂ ਐਲਾਨ ਹੋਈਆਂ ਹੋਈਆਂ ਤਾਂ ਮਗਰੋਂ ਦੇ ਦੇ ਸਰਟੀਫਿਕੇਟ ਉਹਨਾਂ ਨੂੰ।
ਪਰ ਉਹ ਕਹਿੰਦੇ ਸਮਾਂ ਲੱਗਦਾ ਜੀ ਹਰ ਚੀਜ਼ ਨੂੰ, ਬਿਜਲੀ ਦੇ ਬਿੱਲ ਮਾਫ ਕਰਤੇ ਜੀ, ਉਹ ਜਿਹੜੇ ਬੀਬੀਆਂ ਦਾ ਕਿਰਾਇਆ ਉਹ ਇਸ ਤਰ੍ਹਾਂ ਹੀ ਮਾਫ ਹੋਇਆ ਵਾ ਜੀ। ਉਹ ਕਣਕ ਦੀ ਗੱਲ ਕਰਦੇ, ਕਹਿੰਦੇ ਚੱਲ ਰਿਹਾ ਅਨਾਜ ਜਿਹੜਾ ਮੁਫਤ ਜਾ ਰਿਹਾ।
ਮੁਫਤ ਵਾਲੇ ਅਨਾਜ ਬਾਰੇ ਤਾਂ ਬਈ ਹੁਣ ਗਰੀਬਾਂ ਨੂੰ, ਇਹਨਾਂ ਨੂੰ ਸਕੂਲ ਕਾਰਡਾਂ ਨੂੰ ਪਤਾ ਹੋਊ, ਆਪਾਂ ਨੂੰ ਇਹਦੇ ਬਾਰੇ ਨਹੀਂ।
ਉਹ ਤਾਂ ਬੰਦ ਹੀ ਕਰ ਦੇਣਾ, ਉਹ ਤਾਂ ਸਾਨੂੰ ਚਾਹੀਦਾ ਹੀ ਨਹੀਂ। ਸਾਨੂੰ ਨੌਕਰੀਆਂ ਦੇਣਾ, ਅਸੀਂ ਮੁੱਲ ਲਵਾਂਗੇ, ਅਸੀਂ ਮੁੱਲ ਲਵਾਂਗੇ, ਅਸੀਂ ਲੱਕੀ ਨਹੀਂ ਲੈਣ ਜੋਗੇ। ਰੁਜ਼ਗਾਰ ਪੰਜ ਕਿਲੋ ਕਣਕ ਦੇਣੀ ਹੁੰਦੀ, ਗੱਡੀ ਭਜਾਈ ਜਾਂਦੇ ਮਗਰ ਬੁੜੀਆਂ ਭੱਜੀਆਂ ਜਾਂਦੀਆਂ।
ਹੈਂ, ਨਾ ਤਾਂ ਉਹ ਮਿਲਦੀ ਅਗੇ ਨੂੰ, ਮੁੜ ਕੇ ਜਦੋਂ ਦਸ ਕੁ ਨੂੰ ਮਿਲ ਜਾਂਦੀ, ਕਹਿੰਦੇ ਤਾਂ ਮੁੱਕ ਗਈ ਵੀ ਅਗਲੀ ਵਾਰ ਆਊਗੀ। ਮੁੜ ਕੇ ਉਹ ਜਿਹੜਾ ਡੀਪੂ ਜਿਹਾ ਲੈ ਕੇ ਆਉਂਦਾ, ਉਹ ਹੋਕਾ ਦੇ ਦਿੰਦਾ, ਕਹਿੰਦਾ ਵੀ ਜਿਨ੍ਹਾਂ ਨੂੰ ਆਟਾ ਜਿਹਾ ਮਿਲਿਆ ਤੁਹਾਨੂੰ ਕਣਕ ਨਹੀਂ ਮਿਲਣੀ। ਇਸ ਤਰ੍ਹਾਂ ਦੀਆਂ ਗੱਲਾਂ ਜੀ।
ਮਜ਼ਾਕ ਦਾ ਪਾਤਰ ਬਣਾਇਆ ਜਾਂਦਾ ਜੀ, ਮਤਲਬ ਕਿ ਗਰੀਬਾਂ ਨੂੰ ਇਸ ਤਰ੍ਹਾਂ ਦਾ ਕਰਕੇ।
ਇਹੀ ਆ, ਇਹੀ ਚੱਕਰ ਆ ਮੇਰੇ ਤਾਂ ਹਿਸਾਬ 'ਚ। ਮੈਨੂੰ ਦੋ ਮਹੀਨੇ ਹੋ ਗਏ ਇਹਨੂੰ, ਮੈਂ ਤਾਂ ਇਹੀ ਕੁਛ ਵੇਖੀ ਜਾਂਦਾ।
ਇਹ ਜਦੋਂ ਜੀ ਚੋਣਾਂ ਹੁੰਦੀਆਂ ਉਦੋਂ ਤਾਂ ਆ ਕੇ ਜਿਵੇਂ ਇੱਥੇ ਤੇ ਕੋਈ ਲੀਡਰ ਲੰਘ ਗਿਆ ਜੀ, ਉਹ ਰੋਕੂਗਾ ਗੱਡੀ ਪਹਿਲਾਂ ਤਾਂ ਜੀ, ਫਿਰ ਆ ਕੇ ਜੀ ਆ ਬਜ਼ੁਰਗ ਜਿਹੜੇ ਬੈਠੇ ਇਹਨਾਂ ਦੇ ਪੈਰੀ ਹੱਥ ਲਾਊਗਾ ਜੀ, ਬਾਅਦ ਦੇ ਵਿੱਚ ਨਹੀਂ ਜੀ ਦਿਖਦੇ ਜੀ।
ਹੁਣ ਤਾਂ ਬਹੁਤ ਕੁ ਕਰਦੇ ਆ, ਹੁਣ ਤਾਂ ਪੈਰੀਂ ਹੱਥ ਵੀ ਲਾਉਂਦੇ ਆ, ਬਾਅਦ ਚ ਫਿਰ ਪੈਰੀਂ ਹੱਥ ਲਾਇਆਂ ਤੋਂ ਨਹੀਂ ਸਿੱਧਾ ਝਾਕਦੇ।
ਚਾਚਾ ਵੀ ਕਹਿ ਜਾਂਦੇ ਕਿਤੇ ਕਿਤੇ, ਚਾਚਾ ਵੀ ਕਹਿ ਜਾਂਦੇ ਆ, ਜਿਹੜਾ ਨਹੀਂ ਲੱਗਦਾ ਉਹਨੂੰ ਚਾਚਾ ਵੀ ਕਹਿ ਜਾਂਦੇ ਆ। ਸਾਰੇ ਪਿੰਡ ਸਾਰੇ ਪਿੰਡ ਦੇ ਚਾਚੇ ਆ ਅਸੀਂ, ਸਭ ਤੋਂ ਪਿੰਡ 'ਚ ਵੱਡੇ ਆ ਅਸੀਂ, ਬਾਬੇ ਕੇ ਆ।
ਕਹਿੰਦੇ ਆ ਲੋੜ ਵੇਲੇ।
ਠੀਕ ਹੈ ਜੀ।
ਤੇ ਉਹ ਸਾਨੂੰ ਵੀ ਜਿਹੜੇ ਨਹੀਂ ਕਹਿੰਦੇ ਉਹ ਵੀ ਕਹਿ ਦਿੰਦੇ ਹੁਣ ਤਾਂ। ਮਤਲਬ ਨੂੰ ਤਾਂ ਹਰ ਕੋਈ ਕਹਿੰਦਾ ਕੋਈ।
ਤੇ ਬਜ਼ੁਰਗ ਤੁਸੀਂ, ਤੁਹਾਡੀ ਤੁਹਾਡੀ ਉਮਰ ਕਿੰਨੀ ਹੈ ਜੀ?
ਬਵੰਜਾ ਸਾਲ ਜੀ।
ਬਵੰਜਾ ਸਾਲ। ਬਵੰਜਾ ਸਾਲ ਦੇ ਵਿੱਚ ਕੋਈ ਚੰਗੀ ਸਰਕਾਰ, ਕੋਈ ਚੰਗੇ ਲੋਕ ਆਏ ਜੀ
ਐ ਸਾਡੇ ਲਾਇਕ ਤਾਂ ਨਹੀਂ ਕੋਈ ਆਏ।
ਜਿਹੜੀ ਤੁਹਾਡੀ ਗੱਲ ਕਰਦੇ ਹੋਣ ਜੀ?
ਸਾਡੇ ਬਾਰੇ ਗਰੀਬਾਂ ਬਾਰੇ ਤਾਂ ਕੁਛ ਨਹੀਂ ਕਰਦੇ। ਵਜ਼ੀਫਾ ਵੀ ਸਾਡਾ ਉਹ ਵੀ ਖਾ ਗਏ ਜੀ।
ਅੱਛਾ ਜੀ।
ਹੋਰ ਜੀ, ਜਿਹੜਾ ਵਜ਼ੀਫਾ ਸੀ ਉਹ ਵੀ ਖਾ ਕੇ, ਕੋਈ ਨੌਕਰੀ ਨਹੀਂ ਜੀ। ਮੇਰੀ ਗੁੱਡੀ ਬੀਕੌਮ ਕਰੀ ਹੈ ਇੱਕ ਨੇ, ਇੱਕ ਨੇ ਸਿਲੈਕਟ ਆਈ ਹੈ ਨਵੋਦਿਆਂ ਚੋਂ, ਤੇ ਇੱਕ ਬੱਚਾ ਜੀ ਉਹ ਲੱਕੜ ਦੇ ਕੰਮ ਤੇ ਲੱਗਦਾ, ਪਲੱਸ ਟੂ ਚੋਂ ਪਚਾਸੀ ਪਰਸੈਂਟ ਨੰਬਰ ਸੀਗੇ ਜੀ।
ਅੱਛਾ ਜੀ। ਹੂੰ। ਪਰ ਕੁਝ ਨਹੀਂ ਬਣਿਆ? ਹਾਂਜੀ।
ਨਹੀਂ ਜੀ, ਕੁਛ ਨਹੀਂ ਬਣਿਆ ਜੀ, ਗਰੀਬ ਬੰਦੇ ਆ ਜੀ ਇਹ ਤਾਂ, ਲੇਬਰ ਵਾਲੇ। ਮੈਂ ਠੱਠੀ ਭਾਈ ਲੇਬਰ ਕਰਦਾ ਪਿੰਡ ਬੰਬੀਹਾ।
ਤੇ ਬਾਕੀ ਪਾਰਟੀਆਂ ਜਿਹੜੀਆਂ ਦਾਅਵੇ ਕਰਦੀਆਂ, ਜਿਵੇਂ ਹੁਣ ਸ- ਅਹ ਕਾਂਗਰਸ ਦਾ ਵੀ ਰਿਹਾ ਰਾਜ, ਉਹ ਕਹਿੰਦੇ ਉਹ ਆਪਣੀਆਂ ਗਿਣਾਉਂਦੇ ਪ੍ਰਾਪਤੀਆਂ, ਉਹ ਕਹਿੰਦੇ ਸਾਡੇ ਰਾਜ 'ਚ ਖੁਸ਼ਹਾਲ ਸੀ। ਅਕਾਲੀ ਦਲ ਕਹਿੰਦਾ ਸਾਡੇ 'ਚ ਖੁਸ਼ਹਾਲ ਸੀ। ਅਕਾਲੀ ਦਲ ਇਹ ਵੀ ਗੱਲ ਕਰਦਾ, ਉਹ ਕਹਿੰਦੇ ਸਾਡੀ ਪੰਥਕ ਪਾਰਟੀ ਹੈ ਇਹ, ਵੀ ਪੰਥ ਦਾ ਜੇ ਕੋਈ ਸਵਾਰ ਰਿਹਾ ਤਾਂ ਸਾਡੀ ਪਾਰਟੀ ਨੇ ਸਵਾਰਿਆ।
ਕਿਸੇ ਨੇ ਨਹੀਂ, ਜ- ਅਹ ਅਸੀਂ ਤਾਂ ਭਰੱਪੇ ਨਾਲ ਪਾਉਣੇ ਆ। ਬਾਈ ਖ- ਬਾਈ ਖੜਾ, ਚਾਚਾ ਖੜਾ, ਚਾਚਾ ਕਹਿੰਦੇ ਚਾਚਾ ਨਾਲ ਅਸੀਂ ਉਹਦੇ ਮਗਰ ਆ ਬਸ। ਸਾਨੂੰ ਤਾਂ ਕਿਸੇ ਨੇ ਸੁੱਧ ਕੁਛ ਨਹੀਂ ਦਿੱ- ਦਿੱਤਾ ਜੀ। ਬੱਤੀ ਕਿਲੋ ਕਣਕ ਆਉਂਦੀ, ਪੈਂਤੀ ਕਿਲੋ, ਪੰਜ ਕਿਲੋ ਰਹਿ ਗਈ, ਉਹ ਭੱਜ ਭਜਾ ਕੇ ਜਿਵੇਂ ਚਾ- ਚਾਚਾ ਜੀ ਦੱਸਦੇ ਆ ਉਵੇਂ ਭੱਜ ਭਜਾ ਕੇ ਲਈ ਜਾਂਦੇ ਆ।
ਤੁਹਾਡੀਆਂ ਸਮੱਸਿਆਵਾਂ ਕੀ ਆ ਮੁੱਖ? ਪਿੰਡ ਦੀ ਕੋਈ ਸਮੱਸਿਆ ਕੀ ਹੈ ਜੀ, ਜਿਹੜੇ ਅ, ਬੰਬੀਹਾ ਭਾਈ ਦੇ ਪਿੰਡ ਦੀ?
ਪਿੰਡ ਦੇ ਨ- ਕਹਿੰਦੇ ਸੀ ਇਹ ਮੌਜੂਦਾ ਸਰਕਾਰ ਕਹਿੰਦੀ ਨਸ਼ੇ ਰੋਕਾਂਗੇ, ਇਹ ਪੱਚੀ ਪਰਸੈਂਟ ਵੱਧ ਗਏ ਉਦੋਂ ਜ਼ਿਆਦਾ। ਹਜੇ ਕੁਛ ਬਣਾਇਆ ਤਾਂ ਹੈ ਨਹੀਂਗਾ ਜੀ। ਆਹ ਨਾਲਾ ਗੁਰੂ ਘਰ ਦੇ ਕੋਲ ਦੀ ਜਾਂਦਾ ਜੀ, ਤੁਸੀਂ ਵੇਖ ਲਓ, ਇਹ ਨਾਲਾ ਜੀ ਉਵੇਂ ਪਿਆ ਜੀ।
ਆਹ ਨਾਲੇ ਦੀ ਗੱਲ ਕਰਦੇ ਹੋ ਜੀ? ਇਹ ਗੁਰੂ ਘਰ ਦੇ ਕੋਲ ਤੋਂ ਆਉਂਦਾ ਜੀ?
ਹਾਂ ਬਈ, ਆਹ ਬਈ ਗੁਰੂ ਘਰ ਆ ਜੀ ਆਹ ਸਾਰਾ।
ਆਹ ਗੁਰੂ ਘਰ ਹੈ ਜੀ?
ਹਾਂਜੀ ਹਾਂਜੀ, ਗੁਰੂ ਘਰ ਆ ਜੀ ਆਹ, ਗੁਰਦੁਆਰਾ ਸਾਹਿਬ ਆ।
ਅੱਛਾ।
ਆਵੇ ਭਾਈ ਬੇਲੋ ਸਾਹਿਬ ਗੇਟ ਬਣੇ।
ਹਾਂਜੀ
ਜਦੋਂ ਵੋਟਾਂ ਪੈਂਦੀਆਂ ਜੀ, ਜਾਂ ਕਦੋਂ ਆਉਂਦਾ ਮੁੱਖ ਮੰਤਰੀਆਂ, ਉਦੋਂ ਅੰਮਾ ਮਾਈ ਤੇ ਜਾਂਦੇ ਆ, ਕੋਈ ਗ੍ਰਾਂਟ ਚੱਕ ਲੈਂਦਾ ਜੀ, ਕਿਤੇ ਕੋਚ ਚੱਕ ਲੈਂਦਾ।
ਹਾਂਜੀ,
ਝੂਠੀਆਂ ਕਾ ਤਾਕਤ ਪਿੰਡਾਂ ਮਰਾਇਆ ਇਹਨਾਂ ਨੇ, ਉਹ ਵੀ ਚਾਰ ਸੌ ਪੈਸੇ ਨੇ ਮਰਾਇਆ ਜੀ। ਅੰਗਰੇਜ਼ੀ ਦੀ ਬੋਤਲ ਲੈ ਕੇ ਵੀ ਆਸਰਾ ਡੀਐਸਪੀ ਆ, ਧੱਕੇ ਨਾਲ ਪੈਸੇ।
ਮਤਲਬ ਨਹੀਂ ਸੁਣਵਾਈ ਨਹੀਂ ਹੁੰਦੀ ਹਨਾ ਜੀ। ਉਹੀ ਹੈ ਮਤਲਬ ਕਿ ਅ, ਗਰੀਬਾਂ ਦੇ ਲਈ ਵੋਟਾਂ ਗਰੀਬਾਂ ਦਾ ਕਹਿ ਕੇ ਮੰਗੀਆਂ ਜਾਂਦੀਆਂ, ਪਰ ਨਹੀਂ। ਇੱਧਰ ਦੂਜੀ ਟੀਮ ਬੈਠੀ, ਕੀ ਗੱਲ ਆ ਜੀ? ਪਿੰਡ 'ਚ ਧੜੇਬਾਜ਼ੀ ਹੈ ਕਿ ਵੈਸੇ ਹੀ ਇੱਧਰ ਅਲੱਗ-ਅਲੱਗ ਬੈਠੇ ਜੀ?
ਵੈਸੇ ਹੀ ਬੈਠੇ ਜੀ।
ਇਹਦੇ ਨਾਲ ਗੱਲ ਕਰੋ ਸਾਰੀ।
ਹਾਂਜੀ ਬਾਈ ਜੀ, ਮਾਸਟਰ ਜੀ ਠੀਕ ਹੋ ਜੀ? ਚੜ੍ਹਦੀ ਕਲਾ?
ਹਾਂਜੀ, ਠੀਕ ਹੈ ਜੀ।
ਠੀਕ ਹੈ। ਕਿ ਕਾਹਦੀ ਜੋਬ ਕਰਦੇ ਹੋ ਜੀ?
ਈਟੀਟੀ ਟੀਚਰ ਜੀ।
ਈਟੀਟੀ ਟੀਚਰ ਹੋ। ਫਿਰ ਟੀਚਰ ਹੋ ਤਾਂ ਬੋਲਣ 'ਚ ਕੋਈ ਪ੍ਰੋਬਲਮ ਤਾਂ ਨਹੀਂ ਜੀ?
ਨਹੀਂ ਜੀ, ਨਹੀਂ ਕੋਈ।
ਠੀਕ ਹੈ। ਤੇ ਕਿਵੇਂ ਵੇਖਦੇ ਹੋ ਜੀ ਬਾਈ ਜੀ, ਅਹ ਸਾਡੇ ਲੋਕ ਸੂਝਵਾਨ ਹੋ ਗਏ ਆ ਜੀ? ਕੀ ਚੰਗੇ ਲੋਕਾਂ ਨੂੰ ਚੁਣਿਆ ਜਾਣ ਲੱਗ ਗਿਆ ਜੀ?
ਅਸਲ 'ਚ ਨਾ ਕਰੀਦਾ ਤਾਂ ਆਈ ਹੈ ਵੀ ਚੰਗਾ ਚੁਣ ਲਿਆ, ਉਦੋਂ ਬਾਅਦ ਪਤਾ ਲੱਗਦਾ ਵੀ ਰੰਗ ਕੀ ਉਗੜਦਾ। ਆਪਦੇ ਕੰਨੀ ਤਾਂ ਚੰਗਾ ਹੀ ਚੁਣਦੇ ਹੁੰਦੇ, ਹਰੇਕ ਹੀ ਚੰਗਾ ਕਰਦਾ ਬੰਦਾ, ਤੇ ਉਹ ਬਾਅਦ 'ਚ ਪਤਾ ਲੱਗਦਾ ਵੀ ਕੀ ਨਿਕਲ ਗਿਆ।
ਹਾਂਜੀ। ਮੌਜੂਦਾ ਸਮੇਂ ਦੇ ਵਿੱਚ ਕੀ ਲੀਡਰ ਸੂਝਵਾਨ ਹੋਏ, ਕੀ ਲੋਕ ਸੂਝਵਾਨ ਹੋਏ ਜੀ?
ਲੀਡਰ ਤਾਂ ਪਹਿਲਾਂ ਤੋਂ ਹੀ ਸੂਝਵਾਨ ਬੰਦਾ ਹੀ ਬੰਦਾ ਸੂਝਵਾਨ ਆ। ਲੀਡਰ ਜਿਹੜਾ ਵੇਚਣ ਵਾਲਾ ਹੁੰਦਾ ਬੰਦਾ ਉਹੀ ਬਣਦਾ ਵੀ ਜਿਹੜਾ ਲੋਕਾਂ ਨੂੰ ਵੇਚ ਜਾਂਦਾ, ਸੂਝਵਾਨ ਹੀ ਹੁੰਦਾ ਸਮਝ ਲਓ ਉਹ।
ਮਤਲਬ ਕਿ ਅੱਜ ਵੀ ਤੁਸੀਂ ਇਹੀ ਮੰਨਦੇ ਹੋ ਬਈ ਲੋਕਾਂ ਨੂੰ ਵੇਚ ਕੇ ਹੀ ਆਪ ਉੱਪਰ ਜਿੱਤਿਆ ਜਾਂਦਾ, ਮਤਲਬ ਕਿ ਕੋਈ ਪਾਰਟੀ ਦਾ ਨੁਮਾਇੰਦਾ ਜਿੱਤ ਜਾਂਦਾ, ਲੋਕ ਹਾਰ ਜਾਂਦੇ ਆ ਜੀ।
ਪਤਾ ਕੀ ਹੈ ਜੀ, ਜੇ ਆਪਾਂ ਕਹਿ ਦਈਏ ਸਹੀ ਬੰਦਾ ਖੜਦਾ, ਪਹਿਲੀ ਗੱਲ ਤਾਂ ਉਹਦੇ ਕੋਲ ਪੂੰਜੀ ਨਹੀਂ ਨਹੀਂ ਹੁੰਦੀ ਵੀ ਖੜ ਜੂਗਾ ਤੇ ਪੈਸੇ ਲਾ ਦੂਗਾ। ਜਿਹਦੇ ਕੋਲੇ ਦੋ ਨੰਬਰ ਦਾ ਪੈਸਾ ਮਾੜਾ ਮੋਟਾ ਹੋਊਗਾ ਜਾਂ ਕੋਈ ਉਸ ਹਿਸਾਬ ਦੀ ਕਮਾਈ ਹੋਊਗੀ, ਉਹੀ ਲਾਉਣ ਨੂੰ ਜੇਰਾ ਵਗਦਾ। ਜਿਹਦਾ ਕਰੋੜ ਦੋ ਕਰੋੜ ਕੌਣ ਲਾਊਗਾ ਜੀ, ਐਂ ਦੇਖ ਲਓ ਤੁਸੀਂ। ਠੀਕ ਹੈ, ਤੇ ਉਦੋਂ ਮੁੜ ਕੇ ਉਹਨਾਂ ਨੇ ਉਦੋਂ ਵੱਧ ਬਣਾਉਣੇ ਵੀ ਹੁੰਦੇ, ਆਪਾਂ ਨੂੰ ਵੀ ਪਤਾ ਜੇ ਦਸ ਰੁਪਏ ਲਾਊਗਾ ਤਾਂ ਪੰਦਰਾਂ ਤਾਂ ਬਣਾਊਗਾ ਅਗਲਾ। ਤੇ ਦੂਸਰੇ ਨੰਬਰ ਤੇ ਵਾਅਦੇ ਵੂਦੇ ਤਾਂ ਆਪਾਂ ਨੂੰ ਪਤਾ ਹੀ ਆ ਵੀ ਕੇਰਾਂ ਕਰਨੇ ਹੁੰਦੇ ਆ ਇਹਨਾਂ ਨੇ, ਜਿੱਤਣ ਮਾਰਾ ਅਗਲਾ ਸੌ ਕੋ ਹੱਥ ਪੱਲਾ ਮਾਰਦਾ, ਤੇ ਜਦੋਂ ਜਿੱਤ ਗਏ ਉਦੋਂ ਬਾਅਦ ਤੂੰ ਕੌਣ ਤੇ ਮੈਂ ਕੌਣ।
ਪਿਛਲੀਆਂ ਸਰਕਾਰਾਂ ਹੁਣ ਇਹ ਕਹਿ ਰਹੀਆਂ ਵੀ ਅੱਜ ਦੇ ਦੌਰ ਦੇ ਵਿੱਚ ਵੀ ਦੇਖਿਆ ਲੋਕ ਕਹਿਣ ਲੱਗੇ ਵੀ ਕਾਂਗਰਸ ਅਕਾਲੀ ਚੰਗੇ ਸੀ, ਫਿਰ ਅਕਾਲੀ ਆਪਣਾ ਕਹਿਣ ਲੱਗੇ ਜੀ ਵੀ ਅਸੀਂ ਪੰਥਕ ਆ, ਅਸੀਂ ਸਵਾਰਿਆ ਇਹ, ਹੁਣ ਤੱਕ ਤਰੱਕੀ ਸਿਰਫ ਬਾਦਲ ਸਾਹਿਬ ਦੀ ਦਿਖਦੀ, ਕਾਂਗਰਸ ਆਪਣਾ ਕਹਿ ਰਹੇ ਜੀ।
ਅਸਲ 'ਚ ਜੀ ਮੈਂ ਤਾਂ ਸਰਕਾਰੀ ਬੰਦਾ ਕਰਕੇ ਆਪਾਂ ਤਾਂ ਕਹਿੰਦੇ ਵੀ ਸਾਰੀਆਂ ਸਰਕਾਰਾਂ ਹੀ ਚੰਗੀਆਂ ਹੁੰਦੀਆਂ, ਲੋਕ ਹੀ ਮਾੜੇ ਹੁੰਦੇ ਜਿਹੜੇ ਚੁਣਦੇ ਆ ਮਾੜੀਆਂ ਸਰਕਾਰਾਂ। ਠੀਕ ਹੈ, ਹਰੇਕ ਨੇ ਆਪਦੇ ਆਪਦੇ ਹਿਸਾਬ ਨਾਲ ਵੇਖਣਾ, ਹਰੇਕ ਨੇ ਆਪਦੀ ਵੋਟ ਆਪਦੇ ਹਿਸਾਬ ਨਾਲ ਪਾਉਣੀ ਹੈ। ਕੋਈ ਕਿਸੇ ਨੂੰ ਨਹੀਂ ਆਪਾਂ ਕਹਿ ਸਕਦੇ ਵੀ ਫਲਾਨਾ ਇੱਥੇ ਬੋਲ ਕੇ ਗਿਆ ਤੇ ਉਹ ਵੋਟਾਂ ਤੋੜ ਗਿਆ। ਇਹ ਕੋਈ ਨਹੀਂ ਕਹਿ ਸਕਦਾ ਵੀ ਅੱਜ ਭਲਾ ਇੱਥੇ ਸੁਖਬੀਰ ਬਾਦਲ ਆ ਕੇ ਕਹਿ ਦੇ ਤੇ ਵੀ ਸੁਖਬੀਰ ਬਾਦਲ ਸਾਡੇ ਪਿੰਡ ਆਇਆ ਸੀ ਜੀ, ਵੋਟਾਂ ਤੋੜ ਗਿਆ ਉਹ। ਨਹੀਂ, ਜਿਹਨੇ ਉਹਨੂੰ ਪਾਉਣੀ ਉਹਨੂੰ ਹੀ ਪਾਉਣੀ, ਜਿਹਨੇ ਨਹੀਂ ਪਾਉਣੀ ਉਹਨੇ ਨਹੀਂ ਪਾਉਣੀ। ਇਹ ਨਹੀਂ ਹੁੰਦਾ ਗਾ, ਇਹ ਤਾਂ ਲੋਕਾਂ ਦੀ ਆਪਦੀ ਸੋਚ ਆ ਵੀ ਕਿਹੜਾ ਕਿੱਧਰ ਨੂੰ ਜਾਂਦਾ। ਕਿ ਪਹਿਲੋਂ ਜਿਵੇਂ ਸੀਗਾ ਲੋਕਾਂ ਦਾ, ਕਿਸੇ ਨੇ ਤਾਂ ਆ ਕੇ ਤਾਂ ਨਹੀਂ ਸੀ ਕਿਹਾ ਗਾ ਆਮ ਆਦਮੀ ਪਾਰਟੀ ਵਾਲਿਆਂ ਨੂੰ ਬਦਲਾਅ ਸੀ, ਲੋਕ ਭਾਲਦੇ ਸੀ ਵੀ ਸ਼ਾਇਦ ਸਾਰਿਆਂ ਤੋਂ ਅੱਕੇ ਪਏ ਸੀ ਵੀ ਇਹਨਾਂ ਨੂੰ ਪਾ ਦਈਏ, ਇੱਕ ਇਹ ਬਣਾ ਦੇਣਗੇ। ਤੇ ਰੌਲਾ ਇਹ ਚੀਜ਼ ਦਾ ਸਾਰਿਆਂ ਨਾਲੋਂ ਵੱਡੀ ਗੱਲ ਆ ਵੀ ਜਿੰਨੀਆਂ ਵੀ ਸਬਸਿਡੀਆਂ ਹੈਗੀਆਂ, ਪਹਿਲੀ ਗੱਲ ਤਾਂ ਉਹ ਬੰਦ ਹੋਣੀਆਂ ਚਾਹੀਦੀਆਂ।
ਉਹ ਕਿਉਂ ਜੀ?
ਹਾਂਜੀ, ਕਿਉਂਕਿ ਉਹ ਬੋਝ ਆ, ਉਹ ਆਪਣੇ ਜੇਬ ਚੋਂ ਹੀ ਜਾਣਾ।
ਉਹ ਕਿਉਂ?
ਕੋਈ ਐਂ ਤਾਂ ਹੈ ਨਹੀਂਗਾ ਸਰਕਾਰ ਦਾ ਕੋਈ ਟੋਆ ਪੱਟਿਆ ਵਾ ਉਹ ਚੋਂ ਕੱਢ ਕੱਢ ਕੇ ਪੈਸੇ ਆਪਾਂ ਨੂੰ ਦੇਈ ਜਾਂਦੇ ਆ। ਆਪਣੇ ਤੋਂ ਟੈਕਸ ਇਕੱਠਾ ਕਰਕੇ ਕਰਦੇ, ਉਹੀ ਜਿਹੜਾ ਟੈਕਸ ਹੈਗਾ ਇਕੱਠਾ ਕੀਤਾ ਵਾ ਉਹ ਕਿਸੇ ਹੋਰ ਕੰਮ ਤੇ ਲਾਉਣ। ਆਪਣੇ ਜਿਹੜੀਆਂ ਹੁਣ ਸੜਕਾਂ ਸੜਕਾਂ ਬਣਾ ਦਿੰਦੇ ਆ, ਨਾਲੀਆਂ ਨੀਵੀਆਂ ਹੋ ਗਈਆਂ, ਨਾਲੀਆਂ ਬਣਾ ਦਿੰਦੇ ਆ, ਸੜਕਾਂ ਨੀਵੀਆਂ ਹੋ ਗਈਆਂ, ਆਹੀ ਕੋ ਕਰੀ ਜਾਂਦਾ। ਆਪਣਾ ਜਿਹੜਾ ਪੈਸਾ ਇੱਥੇ ਹੀ ਥੱਪੀ ਜਾਂਦੇ ਆ। ਇੱਕ ਵਾਰੀ ਕੋਈ ਲੈਵਲ ਨਿਕਲਿਆ ਹੋਵੇ, ਪਿੰਡ ਦਾ ਲੈਵਲ ਨਿਕਲਿਆ ਹੋਵੇ ਭਾਈ ਇਦੋਂ ਉੱਤੇ ਕੋਈ ਨਾ ਤਾਂ ਕਿਸੇ ਨੇ ਘਰ ਪਾਉਣਾ ਤੇ ਨਾ ਹੀ ਇਦੋਂ ਉੱਚੀ ਜਿਹੀ ਗਲੀ ਬਣਾਉਣੀ ਹੈ। ਢਾਲ ਵਾਧੂ ਹੁੰਦੀ ਹੈ, ਇੱਥੋਂ ਪਾਣੀ ਉੱਧਰ ਜਾਂਦਾ। ਛੇ ਫੁੱਟ ਸਾਡੇ ਪਿੰਡ ਭਰਤ ਪਈ ਵੀ ਹੈ ਹੁਣ ਤੱਕ ਦੀ, ਜਦੋਂ ਦੀ ਮੈਨੂੰ ਸੁਰਤ ਹੈ, ਛੇ ਫੁੱਟ ਭਰਤ ਪੈ ਗਈ। ਕਿੰਨੇ ਘਰ ਡੁੱਬੇ ਹੋਣਗੇ, ਕਿੰਨਾ ਪੈਸਾ ਬਰਬਾਦ ਹੋਇਆ ਹੋਊਗਾ, ਤੇ ਹਜੇ ਫੇਰ ਹੋਣਾ ਗਾਂਹ ਨੂੰ।
ਵੀ ਇਹ ਚੀਜ਼ ਦੇ ਵਿੱਚ ਆਪਣਾ ਹੈਗਾ ਵੀ ਲੋਕ ਇਹ ਚੀਜ਼ ਦਾ ਸਮਝਦੇ ਹੀ ਨਹੀਂ। ਜਿਹੜਾ ਸਰਪੰਚ ਬਣ ਜਾਂਦਾ ਬਈ ਗਲੀ ਨਾਲੀ ਬਣਾਤੀ ਤੇ ਉਹ ਸਰਪੰਚ, ਦੂਜਾ ਸਰਪੰਚ ਹੈ ਨਹੀਂ। ਤੇ ਜਿਹੜੀ ਮੁਫਤ ਵਾਲਾ ਕੰਮ ਆ, ਮੁਫਤ ਵਾਲਾ ਬੰਦ ਹੋਣਾ ਚਾਹੀਦਾ। ਜਿਵੇਂ ਆ ਸਬਸਿਡੀਆਂ ਚੱਲ ਰਹੀਆਂ ਜਾਂ ਬਿਜਲੀ ਮੁਫਤ, ਮੈਂ ਕਹਿੰਦਾ ਹੁੰਦਾ ਰੋਡਵੇਜ਼ 'ਚ ਜਾਂ ਦੂਜੀ ਸਰਕਾਰੀ ਬੱਸਾਂ ਦੇ ਵਿੱਚ ਬੁੜੀਆਂ ਨੂੰ ਮੁਫਤ ਕੀਤਾ, ਉੱਥੇ ਕੋਈ ਨਾ ਕੋਈ ਪੱਧਰ ਹੋਣਾ ਚਾਹੀਦਾ ਵੀ ਆਹ ਜਾਂ ਜਿਹਦਾ ਬੀ ਪੀ ਐਲ ਕਾਰਡ ਬਣਿਆ ਵਾ। ਸਾਡੇ ਪਿੰਡ ਗਰੀਬ ਬੰਦੇ ਕਿੰਨੇ ਹੋਣਗੇ, ਤੋਂ ਸ਼ਾਇਦ ਤੁਹਾਨੂੰ ਜ਼ਿਆਦਾ ਪਤਾ ਹੋਊਗਾ, ਤੁਸੀਂ ਤੁਰੇ ਫਿਰਦੇ, ਹਰੇਕ ਪਿੰਡ 'ਚ ਹੀ ਹੁੰਦਾ। ਪੰਜ ਤੋਂ ਸੱਤ ਘਰ ਗਰੀਬ ਹੋਣਗੇ ਜੀ, ਜਿਨ੍ਹਾਂ ਕੋਲ ਮੋਬਾਈਲ ਹੈ ਨਹੀਂ ਜਾਂ ਮੁੱਢਲੀਆਂ ਸਹੂਲਤਾਂ ਹੈ ਨਹੀਂ, ਜਿਹਦੇ ਪੱਕਾ ਪਾਇਆ।
ਗਰੀਬ ਸਿਰਫ ਔਰਤਾਂ ਹੀ ਹੈ ਜੀ, ਮਤਲਬ ਕਿ ਹੈ ਨਾ ਜੀ, ਬ- ਜਾਂ ਜਿਹੜੀਆਂ ਹੁਣ ਅੱਸੀ ਅੱਸੀ ਹਜ਼ਾਰ ਲੱਖ ਲੱਖ ਤਨਖਾਹ ਲੈਂਦੀਆਂ, ਉਹ ਵੀ ਉਹਦੇ 'ਚ ਚੜੀਆਂ ਫਿਰਦੀਆਂ,
ਮੈਡਮਾਂ ਬਹੁਤ ਹੈ ਜੀ, ਪਤਾ ਸਾਨੂੰ, ਸਾਡੇ ਨਾਲ ਦੀਆਂ ਮੈਡਮਾਂ ਵੀ ਬਹੁਤ ਆ ਜਿਹੜੀਆਂ ਵੀ ਸਰਕਾਰੀ ਵਾਸਤੇ ਜਾਂਦੀਆਂ। ਤੇ ਰੌਲਾ ਇਹ ਚੀਜ਼ ਦਾ ਨਹੀਂ ਗਾ, ਰੌਲਾ ਇਹ ਚੀਜ਼ ਦਾ ਆ ਗਿਆ ਵੀ ਆਪਾਂ ਨੂੰ ਉੱਥੇ ਕੋਈ ਪੱਧਰ ਰੱਖਣਾ ਚਾਹੀਦਾ ਸੀ ਵੀ ਬੀ ਪੀ ਐਲ ਕਾਰਡ ਬਣਿਆ ਹੋਵੇ ਜਾਂ ਗਰੀਬੀ ਰੇਖਾ ਦਾ ਕੋਈ ਕਾਰਡ ਬਣਿਆ ਹੋਵੇ, ਉਹ ਨਿਰਪੱਖ ਹੋਵੇ।
ਜਾਂ ਸੀਨੀਅਰ ਸੀਨੀਅਰ ਸਿਟੀਜ਼ਨ ਦਾ ਹੋਵੇ ਜੀ।
ਹਾਂਜੀ, ਕਾ ਨਹੀਂ ਸੀਨੀਅਰ ਸਿਟੀਜ਼ਨ ਵੀ ਕਾਹਨੂੰ ਵਿਚਾਰਿਆਂ ਨੂੰ ਘੜੀਸਣਾ ਐਵੇਂ, ਅਗਲਾ ਮੁੜ ਕੇ ਮੇਰੇ ਵਰਗਾ ਕਹਿੰਦਾ ਚੱਲ ਕਿੱਥੇ ਗੱਡੀ ਤੇ ਛੱਡਣ ਜਾਊਂ, ਬੱਸ ਆ ਗਈ, ਤੇਰੀ ਕਿਹੜਾ ਟਿਕਟ ਲੱਗਣੀ ਹੈ। ਉਹ ਬੇਕਦਰੀ ਹੋ ਗਈ ਵਿਚਾਰਿਆਂ ਦੀ। ਦੂਸਰੇ ਨੰਬਰ ਤੇ ਇਹ ਹੈ ਵੀ ਜਿਵੇਂ ਹੁਣ ਕਣਕ ਹੈ, ਕਣਕ ਜਿਹਨੂੰ ਲੋੜਵੰਦ ਜਿਹੜਾ ਹੈਗਾ ਉਹਦੇ ਤੱਕ ਘੱਟ ਪਹੁੰਚਦੀ ਹੈ, ਦੂਜੇ ਵੈਸੇ ਲਈ ਲੋਈ ਜਾਂਦੇ ਆ ਨਾ। ਇਹ ਚੀਜ਼ ਹੈ ਜਿਹੜੀ ਇਹ ਬੰਦ ਹੋਣੀ ਚਾਹੀਦੀ ਹੈ। ਤੇ ਸਾਰਿਆਂ ਨਾਲੋਂ ਵੱਡੀ ਗੱਲ ਆ, ਬਾਹਰ 'ਚ ਲਿਖ ਕੇ ਲਾਇਆ ਹੋਣਾ ਚਾਹੀਦਾ ਵੀ ਇਹਨਾਂ ਨੂੰ ਕਣਕ ਮਿਲਦੀ ਹੈ ਜੀ, ਵੀ ਇਹ ਗਰੀਬੀ ਰੇਖਾ ਤੋਂ ਥੱਲੇ ਆ, ਇਹਨਾਂ ਨੂੰ ਕਣਕ ਮਿਲਦੀ ਹੈ। ਤੇ ਆਪਣੇ ਤਾਂ ਪਤਾ ਹੀ ਨਹੀਂ ਗਾ ਕਿਹੜਾ ਲਈ ਜਾਂਦਾ, ਕੋ- ਕੋਈ ਸਬਸਿਡੀਆਂ ਲਈ ਜਾਂਦਾ, ਕੋਈ ਕੀ ਲਈ ਜਾਂਦਾ। ਬਿਜਲੀ ਬਿੱਲ ਆ, ਬਿਜਲੀ ਬਿੱਲ ਜੇ ਆਪਾਂ ਨੂੰ ਬਿਜਲੀ ਪੂਰੀ ਲੈਣੀ ਹੈ, ਮਚਾਉਣੀ ਹੈ, ਤਾਂ ਹਰੇਕ ਚੀਜ਼ ਤਾਂ ਆਪਣੀ ਬਿਜਲੀ ਤੇ ਹੈ। ਤੇ ਆਪਾਂ ਕਹੀਏ ਨੇ ਸਾਨੂੰ ਬਿੱਲ ਵੀ ਨਾ ਆਵੇ ਤੇ ਮਚਾਉਣਾ ਵੀ ਪਵੇ, ਇਹ ਬਿੱਲ ਲਾਉਣੇ ਚਾਹੀਦੇ ਸੀਗੇ। ਚਲੋ ਠੀਕ ਹੈ, ਸਰਕਾਰਾਂ ਦੀ ਮਜਬੂਰੀ ਹੁੰਦੀ ਹੈ, ਜਦੋਂ ਬਣਾਉਣੀ ਹੁੰਦੀ ਹੈ ਸਰਕਾਰ ਉਦੋਂ ਵਾਅਦੇ ਬਹੁਤ ਕਰਨੇ ਪੈਂਦੇ ਆ। ਤੇ ਮੇਰੇ ਹਿਸਾਬ ਨਾਲ ਤਾਂ ਇਹ ਕੋਈ ਲੋਕਾਂ ਨੂੰ ਵੀ ਹੁਣ ਤਾਂ ਪਤਾ ਹੀ ਆ ਵੀ ਕਿ ਜਿੰਨੇ ਕੁ ਗੱਲਾਂ ਕੀਤੀਆਂ ਉਦੋਂ ਅੱਧੀਆਂ ਕੁ ਪੁੱਗ ਜਾਣ, ਉਨੀਆਂ ਹੀ ਬਹੁਤ ਹੁੰਦੀਆਂ ਮੇਰੇ ਹਿਸਾਬ ਨਾਲ। ਜਿੰਨੇ ਕੁ ਵਾਅਦੇ ਕਰ ਲੈਣ, ਚੋਣਾਂ 'ਚ ਵਾਅਦੇ ਕਰ ਲਏ, ਉਦੋਂ ਅੱਧੇ ਵੀ ਪੁੱਗ ਜਾਣ ਉਨੇ ਵੀ ਬਹੁਤ ਹੁੰਦੇ ਆ, ਤਕੜੇ ਆ ਫਿਰ ਵੀ ਜੇ ਵੀ ਅੱਧੇ ਵੀ ਪੂਰੇ ਕਰ ਜਾਣ।
ਬਿਲਕੁਲ। ਸੋ ਵਾਅਦੇ ਕਰ ਲਏ ਜਾਂਦੇ ਆ, ਪਰ ਵਾਅਦੇ ਪੁਗਾਉਣੇ ਬੜੇ ਮੁਸ਼ਕਲ ਹੈ। ਸੋ ਮਾਸਟਰ ਜੀ ਨੇ ਉਹੀ ਗੱਲ ਕੀਤੀ ਹੈ ਵੀ ਅੱਧੇ ਵੀ ਪੁੱਗ ਜਾਣ, ਉਹ ਵੀ ਬਹੁਤ ਵੱਡੀ ਗੱਲ ਹੁੰਦੀ ਹੈ। ਕੋਈ ਸਿਆਸੀ ਲੀਡਰਾਂ ਨੇ ਆਪਣਾ ਚੰਗਾ ਕਿਰਦਾਰ ਨਹੀਂ ਨਿਭਾਇਆ, ਜਿਸ ਕਰਕੇ ਅੱਜ ਸੱਥਾਂ ਦੇ ਵਿੱਚ ਵੀ ਲੋਕ ਉਹਨਾਂ ਨੂੰ ਲਾਹਨਤਾਂ ਰੂਪੀ ਸ਼ਬਦ ਵਰਤਦੇ ਹੀ ਨਜ਼ਰ ਆਉਂਦੇ ਨੇ। ਸੋ ਹਰ ਵਾਰ ਲੀਡਰ ਜਿੱਤ ਜਾਂਦੇ ਨੇ ਤੇ ਹਰ ਵਾਰ ਲੋਕ ਲੀਡਰ ਨੂੰ ਜਿਤਾਉਣ ਤੋਂ ਬਾਅਦ ਮਹਿਸੂਸ ਕਰਦੇ ਆ ਵੀ ਇਹ ਤਾਂ ਲੀਡਰ ਹੀ ਜਿੱਤਿਆ ਯਾਰ, ਆਪਾਂ ਫੇਰ ਹਾਰ ਗਏ। ਪਰ ਉਮੀਦ ਕਰਦੇ ਹਾਂ ਪੰਜਾਬ ਨੂੰ ਕਦੇ ਅਜਿਹੇ ਲੀਡਰ ਮਿਲਣਗੇ ਜਦੋਂ ਪੰਜਾਬ ਮਹਿਸੂਸ ਕਰੂਗਾ ਵੀ ਅੱਜ ਮੈਂ ਜਿੱਤਿਆ, ਅੱਜ ਲੋਕ ਜਿੱਤੇ ਆ, ਅੱਜ ਲੀਡਰ ਨਹੀਂ, ਅੱਜ ਅਸੀਂ ਸਾਰੇ ਹੀ ਜਿੱਤੇ ਆ। ਉਹ ਦਿਨ ਬਹੁਤ ਜਲਦੀ ਆਊਗਾ, ਇਹ ਉਮੀਦ ਵਿੱਚ ਆ। ਮਨਵਿੰਦਰ ਸਿੰਘ ਟਿਵਾਣਾ ਦੇ ਨਾਲ Jagdeep Singh Thali, Punjabi Lok Channel.